ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਧੰਨ ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ ਖਾਲਸਾ ਜੀ, ਜਿਸ ਬਾਣੀ ਵਿੱਚ ਖਾਲਸਾ ਜੀ ਖਜ਼ਾਨੇ ਹੀ ਖਜ਼ਾਨੇ ਹਨ, ਰਤਨ ਭਰਪੂਰ ਬਾਣੀ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਆਮ ਮਨੁੱਖ ਨੇ ਪੜ੍ਹਿਆ ਤੇ ਖਾਲਸਾ ਜੀ ਦੇਵਤਾ ਰੂਪ ਬਣ ਜਾਂਦਾ। ਜਿਸ ਬਾਣੀ ਨੂੰ ਪੜ੍ਹ ਕੇ ਮਨੁੱਖ ਖਾਲਸਾ ਜੀ ਸਾਧੂ ਬਣਦਾ, ਸੰਤ ਬਣਦਾ, ਬ੍ਰਹਮ ਗਿਆਨੀ ਬਣ ਜਾਂਦਾ ਹੈ। ਜਿਸ ਬਾਣੀ ਦਾ ਖਾਲਸਾ ਜੀ ਅਭਿਆਸ ਕਰਕੇ ਸੰਤ ਉਹਨਾਂ ਸਾਰਿਆਂ ਖਜ਼ਾਨਿਆਂ ਨੂੰ ਪ੍ਰਾਪਤ ਕਰ ਲੈਂਦਾ ਜੋ ਪਰਮੇਸ਼ਰ ਦੇ ਦਰ ਵਿੱਚ ਹੈ। ਸੋ ਇਸ ਬਾਣੀ ਨੂੰ ਪੜ੍ਹਿਆ ਸੁਣਿਆ ਉਧਾਰ ਹੁੰਦਾ ਹੈ। ਮਹਾਰਾਜ ਦੀਨ ਦੁਨੀ ਦੇ ਮਾਲਕ, ਸਮਰੱਥ ਸਤਿਗੁਰੂ, ਸਾਰੀਆਂ ਸ਼ਕਤੀਆਂ ਦੇ ਮਾਲਕ, ਜਿਹੜਾ ਖਾਲਸਾ ਜੀ ਇਸ ਬਾਣੀ ਵਿੱਚ ਬੈਠਾ ਹੈ। ਆਪਾਂ ਉਸ ਗੁਰੂ ਦਾ ਧਿਆਨ ਧਾਰੀਏ, ਗੁਰਸਿੱਖ ਬਣੀਏ, ਗੁਰੂ ਵਾਲੇ ਬਣੀਏ, ਗੁਰੂ ਨੂੰ ਧਾਰਨ ਕਰੀਏ। ਜੇ ਗੁਰੂ ਵਾਲੇ ਬਣ ਕੇ ਖਾਲਸਾ ਜੀ ਅਭਿਆਸ ਕਰਾਂਗੇ ਨਾ, ਉਹਦੇ ਵਿੱਚ ਬਹੁਤਾ ਲਾਭ ਹੈ, ਬਹੁਤ ਫਲ ਪ੍ਰਾਪਤ ਹੁੰਦਾ ਹੈ। ਆਪਾਂ ਵੇਖੋ ਹੁਣ ਜੇ ਆਪਾਂ ਗੁਰੂ ਦਾ ਹੁਕਮ ਨਹੀਂ ਕਮਾਵਾਂਗੇ, ਕਲਗੀਧਰ ਮਹਾਰਾਜ ਜੀਆਂ ਦਾ ਹੁਕਮ ਹੈ ਕਿ ਭਾਈ ਅੰਮ੍ਰਿਤਧਾਰੀ ਹੋਵੋ, ਸ਼ਸਤਰਧਾਰੀ ਹੋਵੋ, ਪਰ ਖਾਲਸਾ ਜੀ ਆਪਾਂ ਮਹਾਰਾਜ ਜੀਆਂ ਦਾ ਹੁਕਮ ਜਿਹੜਾ ਕਮਾਉਂਦੇ ਨਹੀਂ ਹਾਂ, ਸਮਾਂ ਪਾਉਂਦੇ ਰਹਿੰਦੇ ਹਾਂ ਕਿ ਅੰਮ੍ਰਿਤਧਾਰੀ ਹੋਵਾਂਗੇ, ਕੋਈ ਨਹੀਂ ਸਾਲ ਨੂੰ ਹੋ ਜਾਵਾਂਗੇ। ਕੋਈ ਕਹਿੰਦਾ ਮਹਾਰਾਜ ਮੈਨੂੰ ਬਾਹਰ ਸੈੱਟ ਕਰ ਦਿਓ, ਮੇਰਾ ਵਿਆਹ ਹੋ ਜਾਵੇ ਫਿਰ ਮੈਂ ਅੰਮ੍ਰਿਤਧਾਰੀ ਹੋ ਜਾਊਂਗਾ। ਕੋਈ ਕਹਿੰਦਾ ਮਹਾਰਾਜ ਮੇਰੇ ਕੋਲ ਇੰਨੇ ਪੈਸੇ ਹੋ ਜਾਣ, ਮੇਰਾ ਆਹ ਕੰਮ ਚੱਲ ਪਏ, ਕੋਠੀਆਂ ਪੈ ਜਾਣ, ਕਾਰਾਂ ਆ ਜਾਣ, ਫਿਰ ਮੈਂ ਅੰਮ੍ਰਿਤਧਾਰੀ ਹੋਊਂਗਾ। ਕੋਈ ਕਹਿੰਦਾ ਮਹਾਰਾਜ ਮੈਂ 50 ਸਾਲ ਦਾ ਜਦੋਂ ਹੋਊਂਗਾ ਉਦੋਂ ਅੰਮ੍ਰਿਤਧਾਰੀ ਹੋਊਂਗਾ। ਭਾਈ ਕਿਸੇ ਨੂੰ ਆਪਣੇ ਸਵਾਸੇ ਦਾ ਨਹੀਂ ਪਤਾ, ਅਗਲਾ ਸਵਾਸਾ ਆਉਣਾ ਕਿ ਨਹੀਂ ਆਉਣਾ, ਕਾਹਦੀ ਆਸ ਲਾਈ ਹੈ। ਸੰਸਾਰ ਖਾਲਸਾ ਜੀ ਸਾਰੀ ਆਸ ਦੇ ਆਸਰੇ ਰਹਿੰਦਾ, ਆਸ ਲਾ ਲੈਂਦਾ ਹੈ ਕਿ ਮੈਂ ਸਾਲ ਨੂੰ ਆਹ ਕਰੂੰਗਾ, ਸਾਲ ਨੂੰ ਉਹ ਕਰੂੰਗਾ, ਤੇ ਖਾਲਸਾ ਜੀ ਕਈ ਵਾਰੀ ਸਾਲ ਕੀ ਇੱਕ ਸਾਹ ਵੀ ਨਹੀਂ ਆਉਂਦਾ, ਅਗਲਾ ਸਾਹ ਵੀ ਮਹਾਰਾਜ ਵੱਲੋਂ ਬਖਸ਼ਿਆ ਨਹੀਂ ਹੁੰਦਾ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਜਿਹੜਾ ਵੀ ਕੋਈ ਕਾਰਜ ਕਰਨਾ ਹੈ ਉਹਨੂੰ ਤਤਛਿਣ ਕਰ ਲੈਣਾ ਚਾਹੀਦਾ। ਜੇ ਕੋਈ ਚੰਗਾ ਕਾਰਜ ਮਨ ਆਖੇ ਨਾ ਵੀ ਆਹ ਚੰਗਾ ਕੰਮ ਹੈ, ਤੇ ਉਹਨੂੰ ਖਾਲਸਾ ਜੀ ਤਤਛਿਣ ਹੀ ਕਰ ਲੈਣਾ ਚਾਹੀਦਾ, ਕਿਉਂਕਿ ਮਨ ਏਡਾ ਖਾਲਸਾ ਜੀ ਚੰਚਲ ਹੈ, ਇਹ ਇੱਕ ਖਿਣ ਤੋਂ ਪਹਿਲਾਂ ਬਦਲ ਜਾਂਦਾ। ਅੱਖ ਝਮੱਕਣ ਦੇ ਫੋਰ ਤੋਂ ਕਿਤੇ ਗੁਣਾ ਖਾਲਸਾ ਜੀ ਪਹਿਲਾਂ ਹੀ ਇਹ ਬਦਲ ਜਾਂਦਾ। ਇਸ ਕਰਕੇ ਜੇ ਇਹਦੇ ਵਿੱਚੋਂ ਕਦੇ ਆਵਾਜ਼ ਆਏ ਚੰਗੀ ਵੀ ਅੱਜ ਗੁਰੂ ਘਰ ਚੱਲੀਏ ਜਾਂ ਅੱਜ ਪਾਠ ਕਰ ਲਈਏ, ਬਾਣੀ ਪੜ੍ਹ ਲਈਏ, ਉਹ ਕਾਰਜ ਸਾਰੇ ਕੰਮ ਛੱਡ ਕੇ ਪਹਿਲਾਂ ਕਰਨਾ ਚਾਹੀਦਾ। ਕਿਉਂਕਿ ਖਾਲਸਾ ਜੀ ਮਨ ਐਸਾ ਹੈ, ਇਹ ਬਾਣੀ ਪੜ੍ਹਦਿਆਂ ਪੜ੍ਹਦਿਆਂ ਵੀ ਅੰਦਰ ਫੁਰਨੇ ਪੈਦਾ ਕਰੀ ਜਾਂਦਾ ਕਿ ਬਸ ਕਰ, ਹੁਣ ਅਗਲਾ ਪਾਠ ਨਹੀਂ ਕਰਨਾ, ਬਸ ਇੱਕ ਹੋ ਗਿਆ, ਅਗਲਾ ਨਹੀਂ ਕਰਨਾ, ਫਿਰ ਉਹ ਤੋਂ ਅਗਲਾ ਨਹੀਂ ਕਰਨਾ, ਚੱਲ ਇੱਕ ਹੋਰ ਕਰ ਲਾਂਗੇ, ਉਹ ਤੋਂ ਅਗਲਾ ਨਹੀਂ ਕਰਨਾ।
ਇਹ ਮਨ ਇਵੇਂ ਖਾਲਸਾ ਜੀ ਤੋੜਦਾ ਹੈ। ਪਰ ਇਹ ਉਹੀ ਬਾਣੀ ਹੈ ਖਾਲਸਾ ਜੀ, ਜਿਸ ਬਾਣੀ ਨੂੰ ਜਪ ਕੇ ਪੜ੍ਹ ਕੇ ਵੱਡੇ ਵੱਡੇ ਸਾਧੂ ਹੋਏ, ਵੱਡੇ ਵੱਡੇ ਬ੍ਰਹਮ ਗਿਆਨੀ ਤਤਬੇਤੇ ਹੋਏ। ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਵਿੱਚ ਸਾਰੇ ਖਜ਼ਾਨੇ ਹਨ, ਸਾਰੇ ਰਤਨ ਹਨ ਖਾਲਸਾ ਜੀ। ਮਹਾਰਾਜ ਜੀਆਂ ਨੇ ਸਾਨੂੰ ਸਭ ਕੁਝ ਬਖਸ਼ ਦਿੱਤਾ ਹੈ, ਪਰ ਜੇ ਆਪਾਂ ਉਦਮ ਨਾ ਕਰੀਏ, ਹੀਲਾ ਨਾ ਕਰੀਏ, ਤੇ ਫਿਰ ਖਾਲਸਾ ਜੀ ਕਿੱਥੋਂ ਪ੍ਰਾਪਤੀ ਹੋਵੇਗੀ? ਸਭ ਤੋਂ ਪਹਿਲਾਂ ਵੱਡਾ ਜਿਹੜਾ ਕੰਮ ਹੈ ਗੁਰਸਿੱਖ ਦਾ, ਉਹ ਹੈ ਗੁਰੂ ਕਾ ਬਚਨ ਕਮਾਉਣਾ। ਤੇ ਗੁਰੂ ਨੇ ਬਚਨ ਕੀਤਾ ਹੈ ਅੰਮ੍ਰਿਤਧਾਰੀ ਹੋਵੋ। ਫਿਰ ਖਾਲਸਾ ਜੀ ਪੰਜਾਂ ਪਿਆਰਿਆਂ ਕੋਲੋਂ ਨਾਮ ਮਿਲਦਾ। ਜਦੋਂ ਸਾਨੂੰ ਗੁਰੂ ਨਾਮ ਦਿੰਦਾ ਹੈ, ਪੰਜ ਪਿਆਰੇ ਸਾਡੇ ਗੁਰੂ ਹਨ। ਜਦੋਂ ਗੁਰੂ ਕੋਲੋਂ ਨਾਮ ਮਿਲ ਜਾਂਦਾ, ਫਿਰ ਉਸ ਨਾਮ ਦੀ ਕੀਤੀ ਹੋਈ ਕਮਾਈ ਜਿਹੜੀ ਹੈ ਖਾਲਸਾ ਜੀ ਬਹੁਤ ਬਰਕਤ ਵਾਲੀ ਹੁੰਦੀ ਹੈ। ਪਰ ਜਦੋਂ ਆਪਾਂ ਗੁਰੂ ਕਾ ਬਚਨ ਨਹੀਂ ਕਮਾਉਂਦੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵੱਲੋਂ ਦੱਸੀ ਹੋਈ ਰਹਿਤ ਨਹੀਂ ਅਪਣਾਉਂਦੇ ਤੇ ਗੁਰੂ ਮਹਾਰਾਜ ਦਾ ਅੰਮ੍ਰਿਤ ਨਹੀਂ ਛਕਦੇ, ਫਿਰ ਖਾਲਸਾ ਜੀ ਜਿਹੜਾ ਆਪਾਂ ਨਾਮ ਜਪਦੇ ਹਾਂ ਉਹਦਾ ਲਾਭ ਤੇ ਹੁੰਦਾ, ਐਸੀ ਗੱਲ ਨਹੀਂ ਹੈ ਕਿ ਉਹਦਾ ਲਾਭ ਨਹੀਂ ਹੈ, ਲਾਭ ਹੁੰਦਾ ਹੈ, ਪਰ ਖਾਲਸਾ ਜੀ ਅਸਲ ਲਾਭ ਜਿਹੜਾ ਹੈ ਉਹ ਗੁਰੂ ਵਾਲਾ ਮਨੁੱਖ ਬਣ ਕੇ ਉਹ ਪ੍ਰਾਪਤ ਕਰਦਾ ਹੈ। ਅਸਲੀ ਜਿਹੜਾ ਲਾਭ ਹੈ, ਪੂਰਾ ਜਿਹੜਾ ਲਾਭ ਹੈ, ਪੂਰਾ ਫਲ ਹੈ, ਉਹ ਗੁਰੂ ਵਾਲਾ ਜਿਹੜਾ ਕੋਈ ਨਾਮ ਜਪਦਾ ਬੈਠ ਕੇ ਖਾਲਸਾ ਜੀ ਉਹਨੂੰ ਵਧੇਰੇ ਪ੍ਰਾਪਤ ਹੁੰਦਾ, ਕਿਉਂਕਿ ਉਹ ਗੁਰੂ ਵਾਲਾ ਬਣ ਜਾਂਦਾ ਹੈ। ਗੁਰੂ ਦੀ ਉਹਦੇ ਉੱਤੇ ਸਦਾ ਨਜ਼ਰ ਰਹਿੰਦੀ ਹੈ। ਸੋ ਗੁਰੂ ਹਮੇਸ਼ਾ ਨਜ਼ਰ ਉਸ ਤੇ ਰੱਖਦਾ ਜਿਹੜਾ ਗੁਰੂ ਵਾਲਾ ਬਣ ਜਾਂਦਾ। ਖਾਲਸਾ ਜੀ ਅਧਿਆਪਕ ਜਿਹੜਾ ਹੁੰਦਾ ਉਹਦੀ ਕਲਾਸ ਵਿੱਚ ਕਿੰਨੇ ਬੱਚੇ ਹੁੰਦੇ ਆ ਤੇ ਉਹ ਸਾਰਿਆਂ ਬੱਚਿਆਂ ਉੱਤੇ ਨਿਗਾਹ ਰੱਖਦਾ, ਕਿਉਂਕਿ ਉਹਨੂੰ ਪਤਾ ਹੈ ਮੇਰੇ ਬੱਚੇ ਨੇ। ਤੇ ਜਿਹੜਾ ਹੁਣ ਖਾਲਸਾ ਜੀ ਕੋਈ ਬਾਹਰੋਂ ਆ ਕੇ ਉਂਝ ਬੈਠ ਜੇ ਤੇ ਉਹਦੇ ਵੱਲ ਉਹਦਾ ਧਿਆਨ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਉੱਦਾਂ ਹੀ ਆਇਆ, ਇਹਨੇ ਕੱਲ੍ਹ ਨੂੰ ਆਉਣਾ ਕਿ ਨਹੀਂ ਆਉਣਾ। ਪਰ ਜਿਹੜੇ ਬੱਚੇ ਉਹਦੇ ਕੋਲੋਂ ਨਿੱਤ ਜਾਂਦੇ ਨੇ ਉਹਨਾਂ ਉੱਤੇ ਖਾਲਸਾ ਜੀ ਉਹ ਪੂਰੀ ਨਜ਼ਰ ਰੱਖਦਾ। ਇਸੇ ਪ੍ਰਕਾਰ ਜਦੋਂ ਆਪਾਂ ਅੰਮ੍ਰਿਤਧਾਰੀ ਹੋ ਜਾਂਦੇ ਹਾਂ, ਗੁਰੂ ਵਾਲੇ ਹੋ ਜਾਂਦੇ ਹਾਂ, ਫਿਰ ਖਾਲਸਾ ਜੀ ਗੁਰੂ ਮਹਾਰਾਜ ਸਾਡੇ ਉੱਤੇ ਨਜ਼ਰ ਰੱਖਦੇ, ਸਾਡੇ ਦੁੱਖ ਸੁੱਖ ਵਿੱਚ ਸਾਡਾ ਸਾਥ ਦਿੰਦੇ, ਸਾਡੀ ਮਹਾਰਾਜ ਹੱਥ ਦੇ ਕੇ ਰੱਖਿਆ ਕਰਦੇ। ਸੋ ਇਸੇ ਪ੍ਰਕਾਰ ਗੁਰੂ ਵਾਲੇ ਬਣਨਾ ਖਾਲਸਾ ਜੀ ਅਤਿ ਜ਼ਰੂਰੀ ਹੈ। ਇਹ ਕਲਯੁਗ ਜਿਹੜਾ ਹੈ ਇਹਦੇ ਵਿੱਚ ਮਾੜੀਆਂ ਸ਼ਕਤੀਆਂ ਦਾ ਵਧੇਰੇ ਪ੍ਰਭਾਵ ਹੈ। ਜੇ ਤੁਸੀਂ ਕਹੋ ਕਿ ਬਿਨਾਂ ਨਾਮ ਜਪਿਆਂ ਸੁੱਖ ਪ੍ਰਾਪਤ ਹੋ ਜਾਵੇ, ਨਹੀਂ ਹੋ ਸਕਦਾ। ਇਹ ਸਮੇਂ ਦੀ ਖਾਲਸਾ ਜੀ ਐਸੀ ਚਾਲ ਹੈ, ਹੌਲੀ ਹੌਲੀ ਇਹ ਸਮੇਂ ਨੇ ਜਿਹੜਾ ਹੈ ਹੋਰ ਖਾਲਸਾ ਜੀ ਮਾੜਾ ਹੋਣਾ। ਸਭ ਤੋਂ ਪਹਿਲਾਂ ਕਿਰਤ ਕਮਾਈਆਂ, ਜਿਹਦੇ ਪਿੱਛੇ ਸਾਰਾ ਸੰਸਾਰ ਭੱਜਦਾ ਹੈ। ਸੰਸਾਰ ਨੂੰ ਹੋਰ ਕੋਈ ਖਾਲਸਾ ਜੀ ਕੰਮ ਨਹੀਂ ਰਹਿ ਗਿਆ। ਸਿਰਫ ਸਵੇਰੇ ਉੱਠਣ ਤੋਂ ਲੈ ਕੇ ਸ਼ਾਮਾਂ ਤੱਕ ਮਨ ਵਿੱਚ, ਚਿੱਤ ਵਿੱਚ ਇਹੀ ਚੀਜ਼ ਰਹਿੰਦੀ ਹੈ ਕਿ ਮੇਰੇ ਕੋਲੋਂ ਪੈਸੇ ਕਿੱਥੇ ਆਉਣ, ਮੈਂ ਅਮੀਰ ਕਿਵੇਂ ਬਣਾਂ, ਮੈਂ ਫਲਾਣੇ ਤੋਂ ਵੱਡੀ ਕੋਠੀ ਕਿਵੇਂ ਪਾਵਾਂ, ਕਾਰ ਵੱਡੀ ਕਿਵੇਂ ਲਵਾਂ। ਇਹੋ ਖਾਲਸਾ ਜੀ ਦੌੜ ਲੱਗੀ ਹੋਈ ਹੈ, ਮੈਂ ਸੈੱਟ ਕਿੱਦਾਂ ਹੋ ਜਾਵਾਂ। ਆਪਾਂ ਖਾਲਸਾ ਜੀ ਪਹਿਲੀ ਵੱਡੀ ਗੱਲ ਇਹ ਸਾਨੂੰ ਭੇਦ ਨਹੀਂ ਹੈ, ਸਾਨੂੰ ਭਰਮ ਪਿਆ ਹੋਇਆ ਕਿ ਅਸੀਂ ਇਸ ਸੰਸਾਰ ਵਿੱਚ ਪੱਕੇ ਹੋਣ ਆਏ ਹਾਂ, ਅਸੀਂ ਇੱਥੇ ਰਹਿਣਾ ਹੀ ਨਹੀਂ ਹੈ, ਰਹਿਣ ਵਾਲੀ ਜਗ੍ਹਾ ਹੀ ਨਹੀਂ ਹੈ ਖਾਲਸਾ ਜੀ।
ਇਹ ਤੇ ਇੱਕ ਪੜਾਅ ਹੈ, ਇੱਕ ਪੜਾਅ ਤੇ ਆਪਾਂ ਖੜ੍ਹਦੇ ਹਾਂ, ਆ ਕੇ ਜਨਮ ਲੈ ਕੇ ਆਉਂਦੇ ਹਾਂ ਤੇ ਉਸ ਪੜਾਅ ਤੇ ਖਾਲਸਾ ਜੀ ਮਹਾਰਾਜ ਦਾ ਨਾਮ ਜਪਣਾ, ਫਿਰ ਉਸ ਤੋਂ ਬਾਅਦ ਇੱਥੋਂ ਚਲੇ ਜਾਣਾ। ਪਰ ਆਪਾਂ ਇੱਥੇ ਕੀ ਕਰਦੇ ਫਿਰਦੇ ਹਾਂ? ਕੋਈ ਕਹਿੰਦਾ ਮੈਂ ਫਲਾਣੇ ਥਾਂ ਸੈੱਟ ਹੋ ਜਾਵਾਂ, ਕੋਈ ਕਹਿੰਦਾ ਮੈਂ ਫਲਾਣੇ ਥਾਂ ਸੈੱਟ ਹੋ ਜਾਵਾਂ। ਭਾਈ ਇੱਥੇ ਕੋਈ ਰਹਿਣ ਨਹੀਂ ਆਇਆ। ਆਪਾਂ ਕਿਰਤ ਕਮਾਈ ਕਰਕੇ ਆਪਣਾ ਪਰਿਵਾਰ ਪਾਲਣਾ, ਨਾਮ ਜਪਣਾ। ਮਹਾਰਾਜ ਕਹਿੰਦੇ ਬੈਰਾਗੀ ਤਿਆਗੀ ਹੋ ਕੇ ਜੀਵਨ ਬਤੀਤ ਕਰਨਾ ਚਾਹੀਦਾ। ਹੁਣ ਤਿਆਗੀ ਦਾ ਮਤਲਬ ਇਹ ਨਹੀਂ ਕਿ ਸਭ ਕੁਝ ਛੱਡ ਦਿਓ। ਤਿਆਗੀ ਦਾ ਮਤਲਬ ਇਹ ਹੈ ਖਾਲਸਾ ਜੀ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਜਿਹੜਾ ਉਹਦਾ ਮੋਹ ਨਹੀਂ ਕਰਨਾ, ਉਹਦੇ ਪਰਥਾਏ ਬਹੁਤੀ ਚਿੱਤ ਵਿੱਚ ਜਿਹੜੀ ਚਿਤਵਣੀ ਨਹੀਂ ਲਾਉਣੀ, ਇਹ ਤਿਆਗੀ ਹੈ। ਸੋ ਸਤਿਗੁਰਾਂ ਦਾ ਹੁਕਮ ਕਮਾਉਣਾ, ਸਤਿਗੁਰੂ ਵਾਲੇ ਬਣਨਾ ਖਾਲਸਾ ਜੀ, ਫੇਰ ਹੀ ਇਹ ਸੰਸਾਰ ਵਿੱਚ ਸੋਭਾ ਤੇ ਸੁੱਖ ਹੈ, ਫਿਰ ਲੋਕ ਤੇ ਪਰਲੋਕ ਸਵਰਿਆ ਜਾਂਦਾ। ਪਰ ਜੇ ਆਪਾਂ ਮਹਾਰਾਜ ਜੀਆਂ ਦਾ ਨਾਮ ਹੀ ਨਹੀਂ ਧਿਆਵਾਂਗੇ, ਸਤਿਗੁਰਾਂ ਨਾਲ ਜੁੜਾਂਗੇ ਹੀ ਨਹੀਂ, ਫਿਰ ਖਾਲਸਾ ਜੀ ਕਿੱਥੋਂ ਪ੍ਰਾਪਤੀ ਹੋਵੇਗੀ? ਤੇ ਜਿਹੜੇ ਖਾਲਸਾ ਜੀ ਸੰਤ ਨੇ, ਗੁਰਮੁਖ ਹਨ, ਉਹ ਐਸਾ ਨਾਮ ਜਪਦੇ, ਇਸੇ ਸਤਿਗੁਰ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚੋਂ ਖਾਲਸਾ ਜੀ ਖਜ਼ਾਨੇ ਪ੍ਰਾਪਤ ਕਰ ਲੈਂਦੇ। ਜਿਵੇਂ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣੇ ਵਾਲੇ ਮਹਾਂਪੁਰਸ਼ ਖਾਲਸਾ ਜੀ, ਬਹੁਤ ਉਹਨਾਂ ਨੇ ਜਪਜੀ ਸਾਹਿਬ ਦਾ ਅਭਿਆਸ ਕੀਤਾ, ਕਈ ਵਾਰ ਕੀਤਾ, ਸਵਾ ਸਵਾ ਲੱਖ ਪਾਠ ਕਰਕੇ ਸ੍ਰੀ ਜਪਜੀ ਸਾਹਿਬ ਦਾ ਜਾਪ ਕਰਦੇ ਹੁੰਦੇ ਸੀ। ਤੇ ਜਦੋਂ ਕਲਗੀਧਰ ਮਹਾਰਾਜ ਜੀਆਂ ਦੇ ਸਥਾਨ ਤੇ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਖਾਲਸਾ ਜੀ ਗੋਦਾਵਰੀ ਦੇ ਕੰਢੇ ਤੇ ਬੈਠੇ ਤੇ ਬਹੁਤ ਅਭਿਆਸ ਕੀਤਾ, ਉਹੀ ਜਪਜੀ ਸਾਹਿਬ ਖਾਲਸਾ ਜੀ ਅਸੀਂ ਪੜ੍ਹਦੇ ਹਾਂ, ਬਹੁਤ ਅਭਿਆਸ ਕੀਤਾ ਤੇ ਮਹਾਰਾਜ ਜੀਆਂ ਦੇ ਦੀਦਾਰ ਨਹੀਂ ਹੋਏ। ਇੱਛਾ ਸੀ ਮਨ ਵਿੱਚ, ਕਲਗੀਧਰ ਮਹਾਰਾਜ ਜੀ ਤੁਹਾਡੇ ਸਥਾਨ ਤੇ ਆਏ ਹਾਂ, ਤੁਹਾਡੇ ਦਰਸ਼ਨ ਹੋ ਜਾਣ, ਪਰ ਖਾਲਸਾ ਜੀ ਦਰਸ਼ਨ ਨਹੀਂ ਹੋਏ। ਮਹਾਰਾਜ ਜੀਆਂ ਨੇ ਪਰਖ ਪਾਉਣਾ ਕੀਤੀ ਤੇ ਖਾਲਸਾ ਜੀ ਜਿਸ ਵੇਲੇ ਨਾ ਮਨ ਵਿੱਚ ਚਿਤਵਣੀ ਲੱਗੀ ਵੀ ਦਰਸ਼ਨ ਨਹੀਂ ਹੋਏ, ਤੇ ਕਹਿਣ ਲੱਗੇ ਵੀ ਹੁਣ ਤਾਂ ਕੀ ਫਾਇਦਾ ਜਿਉਣ ਦਾ, ਇਸੇ ਨਦੀ ਵਿੱਚ ਡੁੱਬ ਕੇ ਮਰ ਜਾਣਾ। ਤੇ ਖਾਲਸਾ ਜੀ ਗੋਦਾਵਰੀ ਨੂੰ ਹੋ ਤੁਰੇ। ਜਦੋਂ ਗਾਂਹ ਹੋਏ ਜਿੱਥੇ ਡੂੰਘਾ ਥਾਂ ਸੀ, ਮਨ ਨੇ ਆਵਾਜ਼ ਦਿੱਤੀ ਵੀ ਜਾ ਮਰ ਜਾ, ਅੰਦਰੋਂ ਆਵਾਜ਼ ਆਉਂਦੀ ਹੈ। ਤੇ ਖਾਲਸਾ ਜੀ ਜਿਸ ਵੇਲੇ ਨਦੀ ਦਾ ਵਹਾਅ ਜਿੱਥੇ ਤੇਜ਼ ਸੀ ਉੱਥੇ ਜਦੋਂ ਪਹੁੰਚ ਕੇ ਤੇ ਗਾਂਹ ਨੂੰ ਹੋਣ ਲੱਗੇ, ਪਿੱਛੋਂ ਕਿਸੇ ਨੇ ਜੱਫੀ ਵਿੱਚ ਲੈ ਲਿਆ। ਤੇ ਜਦੋਂ ਪਿੱਛੇ ਨੂੰ ਤੱਕਦੇ ਨੇ ਤੇ ਖਾਲਸਾ ਜੀ ਉਹ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪ ਸਨ। ਇਵੇਂ ਦਰਸ਼ਨ ਉਹਨਾਂ ਨੂੰ ਦਿੱਤੇ। ਉਹ ਕਿਵੇਂ ਹੁੰਦੇ ਆ ਦਰਸ਼ਨ ਇਦਾਂ ਸਤਿਗੁਰਾਂ ਦੇ? ਖਾਲਸਾ ਜੀ ਬਾਣੀ ਦਾ ਜਾਪ ਕਰਕੇ, ਅਭਿਆਸ ਕਰਕੇ ਉਹਨਾਂ ਸਾਧੂਆਂ ਨੇ ਖਾਲਸਾ ਜੀ ਆਪਣੇ ਚਿੱਤ ਨੂੰ ਜਿਹੜਾ ਸੀ ਮਹਾਰਾਜ ਦੇ ਚਰਨਾਂ ਵਿੱਚ ਜੋੜ ਲਿਆ। ਐਸੇ ਸਾਧੂ ਫਿਰ ਖਾਲਸਾ ਜੀ ਬਣਦੇ ਹਨ। ਆਪਾਂ ਸੰਸਾਰ ਕਹਿੰਦੇ ਹਾਂ, ਹਾਂ ਇਹ ਗੱਲ ਹੈ ਕਿ ਹਰ ਬੰਦੇ ਨੂੰ ਉਹ ਪਦਵੀ ਪ੍ਰਾਪਤ ਨਹੀਂ ਹੁੰਦੀ, ਪਰ ਖਾਲਸਾ ਜੀ ਜੇ ਕੋਈ ਸਧਾਰਨ ਪੁਰਸ਼ ਵੀ ਜਾਪ ਵੱਲ ਧਿਆਨ ਕਰ ਲਵੇ ਨਾ, ਜਪਜੀ ਸਾਹਿਬ ਦੇ ਅਭਿਆਸ ਜੇ ਆਪਾਂ ਆਸਾਂ ਤੋਂ ਛੱਡ ਦਈਏ, ਆਪਾਂ ਦੇ ਪਾਠ ਕਰਦੇ ਹਾਂ ਕਿ ਮਹਾਰਾਜ ਜੀ ਮੇਰੀ PR ਆ ਜੇ ਤੇ ਮੈਂ ਇੰਨੇ ਜਪਜੀ ਸਾਹਿਬ ਦੇ ਪਾਠ ਕਰੂੰ, ਮਹਾਰਾਜ ਮੇਰਾ ਵੀਜ਼ਾ ਆ ਜੇ ਤੇ ਮੈਂ ਇੰਨੇ ਪਾਠ ਕਰੂੰ, ਮਹਾਰਾਜ ਮੈਨੂੰ ਪੁੱਤ ਮਿਲ ਜੇ ਤੇ ਮੈਂ ਇੰਨੇ ਪਾਠ ਕਰੂੰ, ਮੇਰੇ ਘਰੇ ਸੁੱਖ ਸ਼ਾਂਤੀ ਆ ਜੇ ਮੈਂ ਇੰਨੇ ਪਾਠ ਕਰੂੰ। ਉਹ ਖਾਲਸਾ ਜੀ ਇਹ ਜਿਹੜਾ ਕੀਤਾ ਹੋਇਆ ਪਾਠ ਹੈ।
ਇਹ ਤੁਹਾਡੀ ਆਸ ਨੂੰ ਪੂਰਿਆਂ ਕਰ ਸਕਦਾ, ਪਰ ਇਹ ਤੁਹਾਡੀ ਸੇਵਾ ਕਿਸੇ ਪਰਥਾਏ ਨਹੀਂ ਹੁੰਦੀ। ਤੇ ਆਪਾਂ ਖਾਲਸਾ ਜੀ ਉਹ ਆਪਣੀ ਆਸ ਦੇ ਨਿਮਿਤ ਪਾਠ ਕਰਦੇ ਰਹਿੰਦੇ ਹਾਂ, ਤੇ ਜਦੋਂ ਕੋਈ ਪੁੱਛਦਾ ਕਿ ਭਾਈ ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ, ਉਸ ਵੇਲੇ ਖਾਲਸਾ ਜੀ ਆਪਾਂ ਕਹਿ ਦਿੰਦੇ ਹਾਂਜੀ ਅਸੀਂ ਤੇ ਬਹੁਤ ਬਾਣੀ ਪੜ੍ਹਦੇ ਹਾਂ। ਖਾਲਸਾ ਜੀ ਉਹ ਜਿਹੜੀ ਤੁਹਾਡੀ ਪੜ੍ਹੀ ਹੋਈ ਬਾਣੀ ਹੈ ਉਹ ਤੇ ਤੁਹਾਡੀ ਆਸਾ ਵਾਸਤੇ ਹੈ, ਜਿਹੜੀ ਤੁਸੀਂ ਮਨ ਵਿੱਚ ਰੱਖੀ ਹੋਈ ਹੈ, ਕਿਉਂਕਿ ਸਤਿਗੁਰ ਤੇ ਸਦਾ ਜਾਗਦਾ, ਸਭ ਕੁਝ ਵੇਖਦਾ। ਪਰ ਜਿਹੜੇ ਖਾਲਸਾ ਜੀ ਸੰਤ ਹੁੰਦੇ ਆ ਉਹ ਆਪਣੀ ਆਸ ਨੂੰ ਮਾਰ ਕੇ ਉਹ ਨਿਸ਼ਕਾਮ ਮਹਾਰਾਜ ਦੀ ਜਿਹੜੀ ਭਗਤੀ ਕਰਦੇ ਆ, ਤਾਂ ਉਹ ਨਿਸ਼ਕਾਮ ਕੀਤੀ ਹੋਈ ਭਗਤੀ ਉਹਨਾਂ ਦੀ ਫਲ ਜਾਂਦੀ ਹੈ ਤੇ ਉਹਨਾਂ ਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ। ਫਿਰ ਖਾਲਸਾ ਜੀ ਮਹਾਰਾਜ ਕਹਿੰਦੇ ਉਹਨਾਂ ਦੀ ਮਹਿਮਾ ਜਿਹੜੀ ਕੋਈ ਕਰ ਨਹੀਂ ਸਕਦਾ, ਐਸਾ ਖਾਲਸਾ ਜੀ ਨਾਮ ਦਾ ਰੰਗ ਉਹਨਾਂ ਦੇ ਹਿਰਦੇ ਵਿੱਚ ਪ੍ਰਗਟ ਹੁੰਦਾ। ਸੰਤਨ ਕੀ ਮਹਿਮਾ ਕਵਨ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਖਾਲਸਾ ਜੀ ਅਗਾਧ ਬੋਧ ਕਥਾ ਉਹਨਾਂ ਦੀ ਮਹਿਮਾ ਹੋ ਜਾਂਦੀ ਹੈ, ਕੋਈ ਕਹਿ ਨਹੀਂ ਸਕਦਾ। ਤੇ ਆਪਾਂ ਖਾਲਸਾ ਜੀ ਆਸਾਂ ਦੇ ਵਿੱਚ ਫਸੇ ਹੋਣ ਕਰਕੇ ਜਪ ਤਪ ਕਰਦੇ ਆ, ਸਾਡਾ ਫਲਦਾ ਨਹੀਂ। ਆਪਾਂ ਜਪ ਤਪ ਕਰਦੇ ਆ ਆਸ ਵਾਸਤੇ, ਆਸ ਪੂਰੀ ਹੋ ਜਾਂਦੀ ਹੈ ਤੇ ਖਾਲਸਾ ਜੀ ਉਹ ਜਿਹੜਾ ਜਪ ਤਪ ਕੀਤਾ ਹੁੰਦਾ ਉਹਦੇ ਪਰਥਾਏ ਸਾਨੂੰ ਆਸ ਸਾਡੀ ਪੂਰਨ ਮਹਾਰਾਜ ਕਰ ਦਿੰਦੇ, ਉੱਥੇ ਸਾਡੀ ਜਿਹੜੀ ਕੀਤੀ ਹੋਈ ਭਗਤੀ ਖਤਮ ਹੋ ਜਾਂਦੀ। ਕਿਉਂਕਿ ਖਾਲਸਾ ਜੀ ਆਪਾਂ ਜਪ ਕੀਤਾ, ਸਾਨੂੰ ਅਕਾਲ ਪੁਰਖ ਨੇ ਅੱਗੋਂ ਦਾਤ ਦੇ ਦਿੱਤੀ, ਉਹ ਜਪ ਦੇ ਬਦਲੇ ਦਾਤ ਮਿਲ ਗਈ, ਦਾਤ ਦੀ ਪ੍ਰਾਪਤੀ ਹੋ ਗਈ ਤੇ ਜਪ ਖਤਮ ਹੋ ਗਿਆ। ਫਿਰ ਆਪਾਂ ਕੋਰੇ ਦੇ ਕੋਰੇ, ਖਾਲੀ ਦੇ ਖਾਲੀ। ਨਿਸ਼ਕਾਮ ਰਹਿ ਕੇ ਜਿਹੜੀ ਸੇਵਾ ਉਹ ਵੀ ਕਰਨੀ ਚਾਹੀਦੀ। ਹਾਂ, ਆਸਾਂ ਮੁਰਾਦਾਂ ਮਹਾਰਾਜ ਦੇ ਕੋਲੇ ਹੀ ਆਪਾਂ ਕਰਨੀਆਂ ਨੇ ਤੇ ਖਾਲਸਾ ਜੀ ਉਹਨਾਂ ਨੇ ਪੂਰੀਆਂ ਕਰਨੀਆਂ, ਪਰ ਨਿਸ਼ਕਾਮ ਰਹਿ ਕੇ ਵੀ ਕੋਈ ਜਾਪ ਕਰਨਾ ਚਾਹੀਦਾ ਕਿ ਮਹਾਰਾਜ ਜੀ ਆਹ ਦੋ ਜਪਜੀ ਸਾਹਿਬ ਦੇ ਪਾਠ ਮੈਂ ਆਪ ਜੀ ਦੀ ਖੁਸ਼ੀ ਵਾਸਤੇ ਕਰ ਰਹੀ ਹਾਂ ਜਾਂ ਕਰ ਰਿਹਾ ਹਾਂ। ਸੋ ਐਵੇਂ ਖਾਲਸਾ ਜੀ ਪੂਰੀ ਪੈਂਦੀ ਹੈ, ਮਹਾਰਾਜ ਦੀ ਕਿਰਪਾ ਵਰਤਦੀ ਹੈ। ਸੋ ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਜਿਹੜੀ ਆਈ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹ ਸਿੰਘ ਸਾਹਿਬ ਨੇ ਐਸੀ ਦਇਆ ਕੀਤੀ ਹੈ ਖਾਲਸਾ ਜੀ। ਇਹ ਹੱਡ ਬੀਤੀ ਇੱਕ ਪਰਿਵਾਰ ਨੇ ਸੁਣਾਉਣਾ ਕੀਤੀ ਹੈ। ਪਹਿਲਾਂ ਵੀ ਖਾਲਸਾ ਜੀ ਇਦਾਂ ਦੀਆਂ ਇੱਕ ਦੋ ਹੱਡ ਬੀਤੀਆਂ ਦਾਸ ਨੇ ਸੁਣਾਈਆਂ। ਹੁਣ ਕੀ ਕਰ ਸਕਦੇ ਆ, ਇੱਕੋ ਜਿਹੀਆਂ ਆਉਂਦੀਆਂ। ਜਿਵੇਂ ਕੱਲ੍ਹ ਮੈਂ ਕਾਊਂਟ ਕਰਦਾ ਸਾਂ ਤੇ ਮੇਰੇ ਕੋਲੇ 13-14 ਹੱਡ ਬੀਤੀਆਂ ਖਾਲਸਾ ਜੀ PR ਵਾਲੀਆਂ ਤੇ ਵੀਜ਼ਿਆਂ ਵਾਲੀਆਂ ਨੇ, ਤੇ ਜੇ ਉਹਨਾਂ ਨੂੰ ਮੈਂ ਲਗਾਤਾਰ ਸੁਣਾਵਾਂ ਤੇ ਸੰਗਤ ਨੇ ਕਹਿਣਾ ਕਿ ਇਹ ਇੱਕੋ ਜਿਹੀਆਂ ਹੱਡ ਬੀਤੀਆਂ ਸੁਣਾਈ ਜਾਂਦੇ। ਇਸ ਕਰਕੇ ਖਾਲਸਾ ਜੀ ਉਹਨਾਂ ਨੂੰ ਰੋਕਣਾ ਪੈਂਦਾ ਵੀ ਥੋੜ੍ਹੇ ਥੋੜ੍ਹੇ ਚਿਰ ਬਾਅਦ ਸੁਣਾਈ ਜਾਈਏ, ਕਿਉਂਕਿ ਜੇ ਇੱਕੋ ਜਿਹੀ ਹੱਡ ਬੀਤੀ ਸੁਣਾਉਂਦੇ ਰਵਾਂਗੇ, ਆਉਂਦੀਆਂ ਤਾਂ ਹੁਣ ਇੱਕੋ ਜਿਹੀਆਂ ਹੀ ਨੇ, ਤੇ ਜਾਂ ਰੋਗਾਂ ਵਾਲੀਆਂ ਆਉਂਦੀਆਂ ਨੇ ਉਹ ਵੀ ਇੱਕੋ ਜਿਹੀਆਂ ਬਣ ਜਾਂਦੀਆਂ, ਫਿਰ ਜਿਹੜਾ ਸੁਣਨ ਵਾਲਾ ਹੈ ਉਹਦਾ ਰਸ ਨਹੀਂ ਬਣਦਾ। ਪਰ ਫਿਰ ਵੀ ਦਾਸ ਸੁਣਾਵੇਂਗਾ ਜ਼ਰੂਰ ਸਾਰਿਆਂ ਦੀ। ਇਹ ਹੱਡ ਬੀਤੀ ਖਾਲਸਾ ਜੀ ਇੱਕ ਪਰਿਵਾਰ ਨੇ ਸੁਣਾਈ ਹੈ। ਉਹ ਕਹਿੰਦੇ ਕਿ ਸਾਡਾ ਜਿਹੜਾ ਨਾ ਜਿੱਥੋਂ ਤੱਕ ਸਾਨੂੰ ਹੋਸ਼ ਹੈ, ਅਸੀਂ ਆਪਣੇ ਦਾਦਿਆਂ ਨੂੰ ਪੜਦਾਦਿਆਂ ਨੂੰ ਦੇਖਿਆ ਕਿ ਸਾਡਾ ਜਿਹੜਾ ਟੱਬਰ ਸੀ ਉਹ ਕਬਰਾਂ ਦੀ ਪੂਜਾ ਕਰਦਾ ਆਇਆ ਤੇ ਗੁਰੂ ਘਰ ਨਾਲ ਬਹੁਤਾ ਕੋਈ ਪ੍ਰੇਮ ਨਹੀਂ ਹੈ, ਹਮੇਸ਼ਾ ਕਬਰਾਂ ਦੀ ਪੂਜਾ ਨੂੰ ਪੂਜਦੇ ਰਹੇ ਹਾਂ, ਕਬਰਾਂ ਦੇ ਉੱਤੇ ਮੇਲਾ ਜਿਹੜਾ ਲਵਾਉਂਦੇ ਰਹੇ ਹਾਂ ਸਾਡੇ ਸ਼ੁਰੂ ਤੋਂ। ਉਹ ਤੋਂ ਪਹਿਲਾਂ ਹੋ ਸਕਦਾ ਕਿ ਕੋਈ ਹੋਰ ਗੁਰੂ ਘਰੇ ਜਾਂਦਾ ਹੋਵੇ, ਪਰ ਸਾਡੀ ਹੋਸ਼ ਵਿੱਚ ਅਸੀਂ ਨਹੀਂ ਵੇਖਿਆ। ਇਹ ਬਜ਼ੁਰਗ ਦੱਸਦੇ ਇਹਨਾਂ ਦੇ, ਕਹਿੰਦੇ ਵੀ ਜਿਹੜੇ ਸਾਡੇ ਪੜਦਾਦਾ ਜੀ ਸਨ ਉਹਨਾਂ ਦੇ ਕੋਲੇ 42 ਕਿੱਲੇ ਜ਼ਮੀਨ ਸੀ।
ਤੇ ਹੁਣ ਸਾਡੇ ਕੋਲੇ 2 ਕਿੱਲੇ ਜ਼ਮੀਨ ਹੈ। ਕਹਿੰਦੇ 42 ਕਿੱਲੇ ਜ਼ਮੀਨ ਸੀ ਤੇ ਹੁਣ 2 ਕਿੱਲੇ ਆ। ਇਹਦਾ ਕਾਰਨ ਸਾਰਾ ਕੁਝ ਕਹਿੰਦਾ ਉਹ ਜਿਹੜੀ ਘਰ ਵਿੱਚ ਕਬਰ ਸੀ ਨਾ, ਇਹ ਉਹੀ ਸੀ। ਕਿਉਂਕਿ ਖਾਲਸਾ ਜੀ ਇਹ ਲੋਕਾਂ ਨੂੰ ਭਰਮ ਹੈ, ਲੋਕੀ ਭਰਮ ਵਿੱਚ ਪਏ ਹੋਏ ਖਾਲਸਾ ਜੀ। ਆਪਣੇ ਬਾਬੇ ਨੂੰ ਜਿਹੜਾ ਕੋਈ ਜਿੱਥੇ ਜਾਂਦਾ ਉਹ ਕਹਿੰਦਾ ਸਾਡਾ ਹੀ ਬਾਬਾ ਰੱਬ ਹੈ। ਤੇ ਖਾਲਸਾ ਜੀ ਇਸ ਕਰਕੇ ਉਹਨਾਂ ਨੂੰ ਇਹ ਭਰਮ ਰਹਿੰਦਾ ਹੈ ਕਿ ਸਾਡਾ ਸ਼ਾਇਦ ਉਹ ਭਲਾ ਕਰੇਗਾ। ਜਿਹੜਾ ਮਨੁੱਖ ਕਬਰ ਦੀ ਸੇਵਾ ਕਰਦਾ, ਕਬਰ ਦੀ ਪੂਜਾ ਕਰਦਾ ਹੈ ਨਾ, ਮਹਾਰਾਜ ਕਹਿੰਦੇ ਭਾਈ ਉਹਨੂੰ ਥੋੜ੍ਹਾ ਚਿਰ ਚੀਜ਼ਾਂ ਪ੍ਰਾਪਤ ਹੁੰਦੀਆਂ ਰਹਿਣਗੀਆਂ, ਉਸ ਤੋਂ ਬਾਅਦ ਉਹ ਜਿਹੜੀ ਕਬਰ ਹੈ, ਕਬਰ ਦੇ ਵਿੱਚ ਰਹਿਣ ਵਾਲੀ ਜਿਹੜੀ ਸ਼ਕਤੀ ਹੈ ਖਾਲਸਾ ਜੀ, ਉਹ ਉਹਨਾਂ ਦੇ ਪਿੱਛੇ ਰਹਿੰਦੀ ਹੈ, ਉਹਨਾਂ ਦੇ ਉਹ ਪਿੱਛੋਂ ਨਹੀਂ ਉਹ ਲੱਥਦੀ। ਜਦੋਂ ਉਹ ਮੁੱਖ ਐਨੂੰ ਕਰਦੇ ਆ ਤੇ ਉਹ ਢਾਹ ਲੈਂਦੀ ਹੈ ਤੇ ਘਰ ਦਾ ਹੌਲੀ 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 ਕਰਕੇ ਨੁਕਸਾਨ ਕਰਦੀ ਹੈ। ਜਿਵੇਂ ਪਾਵਨ ਪਵਿੱਤਰ ਬਾਣੀ ਕਹਿੰਦੀ ਹੈ ਕਿ ਭਗਵਾਨ ਜਿਹੜਾ ਸ਼ਿਵਜੀ ਹੈ ਖਾਲਸਾ ਜੀ, ਕਿੰਨਾ ਸੰਸਾਰ ਸ਼ਿਵਜੀ ਨੂੰ ਮੰਨਦਾ ਹੈ। ਮਹਾਦੇਵ ਕਹਿੰਦਾ, ਸ਼ਿਵਰਾਤਰੀ ਲੰਘ ਕੇ ਗਈ ਹੈ ਜਾਂ ਹੋਰ ਕਈ ਦਿਨ ਉਹਦੇ ਆਉਂਦੇ ਨੇ, ਤੇ ਬਹੁਤ ਖਾਲਸਾ ਜੀ ਭਾਰੀ ਲੋਕ ਨੇ ਹਿੰਦੂ, ਜਾਂ ਆਪਣੇ ਵੀ ਕਈ ਬੀਬੀਆਂ ਨੇ ਜਿਹੜੀਆਂ ਖਾਲਸਾ ਜੀ ਵਰਤ ਰੱਖਦੀਆਂ ਸ਼ਿਵਜੀ ਭਗਵਾਨ ਦਾ, ਤੇ ਉਹ ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਹੈ। ਮਹਾਰਾਜ ਕਹਿੰਦੇ ਮੋਦੀ ਕੇ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਕਹਿੰਦੇ ਸ਼ਿਵਜੀ ਭਗਵਾਨ ਨੂੰ ਉਹਦੇ ਸੇਵਕ ਨੇ ਨਾ ਆਪਣੇ ਘਰ ਸੱਦਿਆ ਪ੍ਰਸ਼ਾਦੇ ਤੇ, ਤੇ ਕਹਿੰਦੇ ਉਹ ਪ੍ਰਸ਼ਾਦਾ ਛਕਣ ਗਿਆ ਤੇ ਉਹਦਾ ਛੋਟਾ ਜਿਹਾ ਬੱਚਾ ਲਾਲ ਸੀ, ਅਜੇ ਕੁਛ ਕੁ ਮਹੀਨਿਆਂ ਦਾ, ਤੁਰ ਫਿਰ ਨਹੀਂ ਸੀ ਸਕਦਾ, ਤੇ ਉਹਨੂੰ ਭੁੱਖ ਲੱਗਣ ਕਰਕੇ ਉਹ ਬਹੁਤ ਰੋਵੇ। ਉਧਰ ਸ਼ਿਵਜੀ ਭਗਵਾਨ ਆ ਕੇ ਪ੍ਰਸ਼ਾਦਾ ਛਕ ਰਿਹਾ ਸੀ, ਤੇ ਕਹਿੰਦੇ ਜਦੋਂ ਉਹ ਬਹੁਤ ਰੋਵੇ ਨਾ, ਤੇ ਉਹਨਾਂ ਦੋਵਾਂ ਜਿਹੜੇ ਦੋਵੇਂ ਜੀ ਸੀ ਪਤੀ ਪਤਨੀ, ਉਹ ਭਗਵਾਨ ਸ਼ਿਵਜੀ ਦੀ ਸੇਵਾ 'ਚ ਲੱਗੇ ਹੋਏ, ਤੇ ਉਹ ਬੱਚਾ ਰੋਵੇ। ਤੇ ਜਿਹੜਾ ਹੁਣ ਖਾਲਸਾ ਜੀ ਸ਼ਿਵਜੀ ਭਗਵਾਨ ਹੈ, ਇਹਨੂੰ ਮਹਾਰਾਜ ਜੀਆਂ ਨੇ ਦੀਵਾਨ ਲਾਉਣ ਵਾਸਤੇ ਜਿਹੜਾ ਇਹਨੂੰ ਹੁਕਮ ਕੀਤਾ ਵੀ ਇਹ ਪਰਲੋ ਲਿਆਉਂਦਾ। ਤੇ ਜਦੋਂ ਇਹਨੂੰ ਗੁੱਸਾ ਆਇਆ ਉਹ ਬੱਚੇ ਤੇ ਰੋਣ ਕਰਕੇ, ਖਾਲਸਾ ਜੀ ਨੇ ਆਪਣੇ ਤ੍ਰਿਸ਼ੂਲ ਨਾਲ ਉਹਦਾ ਸਿਰ ਵੱਢ ਦਿੱਤਾ ਸੀ, ਉਸ ਬੱਚੇ ਦਾ ਧੌਣ ਲਾਹ ਦਿੱਤੀ ਸੀ। ਇਹ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਪਾਂਡੇ ਤੁਮਰਾ ਮਹਾਦੇਵ ਉਹ ਵੀ ਆਵਤ ਦੇਖਿਆ ਥਾ, ਮੋਦੀ ਕੇ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਇਹ ਬਚਨ ਨੇ ਮਹਾਰਾਜ ਦੀ ਬਾਣੀ ਅੰਦਰ। ਤੇ ਖਾਲਸਾ ਜੀ ਉਹ ਐਡਾ ਭਗਵਾਨ ਹੈ, ਉਹਨੇ ਇਦਾਂ ਕਰ ਦਿੱਤਾ, ਤੇ ਜਿਹੜੀ ਕਬਰਾਂ ਨੂੰ ਲੋਕੀ ਪੂਜਦੇ ਫਿਰਦੇ ਇਹ ਤੇ ਹੈ ਹੀ ਮਾੜੀਆਂ ਸ਼ਕਤੀਆਂ, ਇਹ ਤੇ ਹੈ ਹੀ ਕੋਈ ਚੰਗੀ ਸ਼ਕਤੀ ਨਹੀਂ ਆ। ਖਾਲਸਾ ਜੀ ਜਿਸ ਕਹਿੰਦਾ ਜਿਹੜਾ ਮਕਾਨ ਬਹੁਤਾ ਸਮਾਂ ਵਿਹਲਾ ਰਹਿ ਜਾਵੇ, ਬਹੁਤਾ ਸਮਾਂ ਖਾਲੀ ਰਹਿ ਜਾਵੇ, ਬੰਦ ਰਹਿ ਜਾਵੇ ਨਾ, ਤੇ ਉਹਦੇ ਵਿੱਚ ਵੀ ਜਿਹੜੀਆਂ ਬਦਰੂਹਾਂ ਹੁੰਦੀਆਂ ਨੇ, ਮਾੜੀਆਂ ਰੂਹਾਂ ਹੁੰਦੀਆਂ ਨੇ, ਉਹ ਆ ਕੇ ਵਾਸ ਕਰ ਲੈਂਦੀਆਂ। ਇਹ ਸੱਚਾਈ ਹੈ, ਸੱਚ ਹੈ।
ਤੇ ਫਿਰ ਦੂਸਰੀ ਗੱਲ ਖਾਲਸਾ ਜੀ, ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਘਰਾਂ ਵਾਲੇ ਨੇ ਉਹ ਘਰਾਂ ਦੀ ਸਾਫ਼ ਸਫਾਈ ਰੱਖਦੇ। ਜਿੱਥੇ ਜੀਵ ਵਸਦੇ ਹਨ ਉੱਥੇ ਫਿਰ ਖਾਲਸਾ ਜੀ ਹੋਰ ਚੀਜ਼ਾਂ ਨਹੀਂ ਵਸਦੀਆਂ, ਤੇ ਉਹ ਜੀਵਾਂ ਨੂੰ ਹੁਕਮ ਹੈ ਨਾਮ ਜਪਣ ਦਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਹਿਣ ਚੁਬਾਰੇ, ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਮਹਾਰਾਜ ਕਹਿੰਦੇ ਇਹ ਨਾ ਹੋਵੇ ਕਿ ਤੁਸੀਂ ਘਰ ਵਿੱਚ ਰਹਿੰਦੇ ਹੋ, ਸਿਮਰਨ ਅਭਿਆਸ ਹੀ ਨਾ ਕਰੋ, ਨਿਤਨੇਮ ਨਾ ਕਰੋ, ਬਾਣੀ ਨਾ ਪੜ੍ਹੋ, ਤਾਂ ਤੁਹਾਡੇ ਨਾਲ ਪ੍ਰੇਤ ਵੀ ਵਸਣ। ਤੁਸੀਂ ਤੇ ਪ੍ਰੇਤ ਹੋ ਹੀ ਗਏ ਜਿਹੜਾ ਬਾਣੀ ਨਹੀਂ ਪੜ੍ਹਦਾ ਖਾਲਸਾ ਜੀ। ਵਿਕਾਰਾਂ ਵਿੱਚ ਜਿਹਦਾ ਚਿੱਤ ਹੈ ਉਹ ਤਾਂ ਖੁਦ ਪ੍ਰੇਤ ਹੈ, ਪ੍ਰੇਤ ਉਹ ਤੋਂ ਡਰਦੇ ਨੇ। ਤੇ ਜਿਹੜਾ ਨਾਮ ਜਪਦਾ ਉੱਥੇ ਫਿਰ ਖਾਲਸਾ ਜੀ ਮਹਾਰਾਜ ਜੀਆਂ ਦੀ ਕਿਰਪਾ ਵਸਦੀ ਹੈ। ਤੇ ਜਿਹੜੇ ਲੋਕ ਕਬਰਾਂ ਤੇ ਜਾ ਜਾ ਕੇ ਵੀਰਵਾਰ ਨੂੰ ਖਾਲਸਾ ਜੀ ਖੀਰਾਂ ਚੜਾਉਂਦੇ ਫਿਰਦੇ, ਉਹ ਮਾੜੀਆਂ ਸ਼ਕਤੀਆਂ ਦੀ ਪੂਜਾ ਕਰਦੇ ਨੇ। ਉਹ ਕੋਈ ਅਗੰਮੀ ਸ਼ਕਤੀਆਂ, ਚੰਗੀਆਂ ਸ਼ਕਤੀਆਂ ਨਹੀਂ, ਮਾੜੀਆਂ ਸ਼ਕਤੀਆਂ ਹਨ। ਇਸਲਾਮ ਵੀ ਇਸ ਚੀਜ਼ ਨੂੰ ਮੰਨਦਾ ਹੈ ਖਾਲਸਾ ਜੀ ਵੀ ਕਬਰ ਦੀ ਪੂਜਾ ਬਹੁਤ ਮਾੜੀ ਹੈ। ਪਰ ਸਾਡੇ ਲੋਕਾਂ ਨੂੰ ਕੌਣ ਸਮਝਾਵੇ, ਮੂਰਖਾਂ ਨੂੰ ਕੌਣ ਮੱਤ ਦੇਵੇ। ਤੇ ਉਹ ਜਦੋਂ ਖਾਲਸਾ ਜੀ ਪਰਿਵਾਰ ਦੱਸਦਾ ਵੀ ਇੱਦਾਂ ਸਾਡਾ ਸ਼ੁਰੂ ਤੋਂ ਹੀ ਲਾਣਾ ਜਿਹੜਾ ਸੀ ਉਹ ਇਸ ਉਹਨੂੰ ਪਤਾ ਨਹੀਂ ਕਿਹਦੀ ਬਣੀ ਸੀ ਜਗ੍ਹਾ, ਕਿਉਂ ਸੀ, ਕਿਵੇਂ ਸੀ, ਸਾਨੂੰ ਨਹੀਂ ਪਤਾ, ਪਰ ਸਾਡੇ ਘਰ ਵਿੱਚ ਸੀ ਤੇ ਅਸੀਂ ਉੱਥੇ ਮੇਲਾ ਕਰਾਉਂਦੇ ਹੁੰਦੇ ਸਾਂ। ਤੇ ਉਹ ਤੋਂ ਬਾਅਦ ਮਹਾਰਾਜ ਦੀ ਕਿਰਪਾ ਵਰਤਦੀ ਆ, ਸਤਿਗੁਰਾਂ ਦੀ ਦਇਆ ਹੁੰਦੀ ਆ ਵੀ ਅਸੀਂ ਆਪਣੇ ਪੁੱਤ ਦਾ ਹੁਣ ਵਿਆਹ ਕਰਦੇ ਤੇ ਜਿਹੜੀ ਉਹਦੀ ਘਰ ਵਾਲੀ ਆਉਂਦੀ ਆ, ਸਾਡੀ ਨੂੰਹ ਆਉਂਦੀ ਘਰ ਵਿੱਚ, ਉਹ ਬਾਬਾ ਦੀਪ ਸਿੰਘ ਸਾਹਿਬ ਦੀ ਸੇਵਾ ਪੂਜਾ ਕਰਨ ਲਈ ਪਰਿਵਾਰ ਬਹੁਤ ਉਹਨਾਂ ਸ਼ਹੀਦਾਂ ਨੂੰ ਮੰਨਦਾ। ਜਦੋਂ ਉਹ ਘਰ ਵਿੱਚ ਆਈ, ਉਹਨੇ ਆ ਕੇ ਸਾਡੇ ਘਰ ਵਿੱਚ ਡਰਾਮਾ ਵੇਖਿਆ ਵੀ ਇਹ ਪੂਜਾ ਕਰਦੇ ਨੇ ਕਬਰ ਦੀ, ਤੇ ਉਹਨੇ ਆ ਕੇ ਕਿਹਾ, ਮੇਰੇ ਨਾਲ ਗੱਲ ਕਰਦੀ ਆ ਵੀ ਬਾਪੂ ਜੀ, ਡੈਡੀ ਜੀ, ਵੀ ਮੈਂ ਇਹ ਚੀਜ਼ ਨਾ ਤਾਂ ਸ਼ੁਰੂ ਤੋਂ ਕੀਤੀ ਆ ਤੇ ਨਾ ਮੈਂ ਮੰਨਦੀ ਆ, ਮੈਂ ਸ਼ਹੀਦਾਂ ਨੂੰ ਯਾਦ ਕਰਦੀ ਆ ਤੇ ਨਾ ਤੁਸੀਂ ਮੈਨੂੰ ਫੋਰਸ ਕਰਨਾ ਵੀ ਇਹਦੀ ਮੱਥਾ ਟੇਕ ਆ ਕਰ, ਤੁਸੀਂ ਜੋ ਮਰਜ਼ੀ ਕਰੀ ਜਾਓ। ਤੇ ਕਹਿੰਦੇ ਉਹਨੇ ਸਾਨੂੰ ਇੱਕ ਵਾਰ ਵੀ ਕਹਿ ਦਿੱਤਾ ਸੀ ਵੀ ਤੁਹਾਨੂੰ ਇਹ ਚੀਜ਼ ਨੇ ਤੰਗ ਕੀਤਾ, ਸਭ ਤੋਂ ਜ਼ਿਆਦਾ ਜਿਹੜਾ ਤੁਸੀਂ ਦੁੱਖ ਜ਼ਿੰਦਗੀ ਵਿੱਚ ਭੋਗਿਆ ਹੋਵੇਗਾ ਉਹ ਇਹਨੇ ਤੁਹਾਨੂੰ ਦਿੱਤਾ, ਜੋ ਅੱਗੇ ਦੁੱਖ ਆਉਣਾ ਉਹ ਵੀ ਇਹਨੇ ਹੀ ਦੇਣਾ। ਤੇ ਕਹਿੰਦਾ ਵੀ ਉਹ ਜਿਹੜੇ ਬਾਪੂ ਜੀ ਗੱਲ ਦੱਸ ਰਹੇ ਆਪਣੇ ਪਰਿਵਾਰ ਦੀ, ਉਹ ਕਹਿੰਦਾ ਵੀ ਮੈਂ ਇਸ ਚੀਜ਼ ਨੂੰ ਮੰਨ ਗਿਆ ਸਾਂ, ਮੈਨੂੰ ਕਿਸੇ ਨੇ ਦੱਸਿਆ ਸੀ। ਉਦੋਂ ਮੇਰੀ ਕਾਲੀ ਦਾੜ੍ਹੀ ਹੁੰਦੀ ਸੀ, ਮੈਂ ਕੰਮ ਕਰਦਾ ਸਾਂ ਤੇ ਉੱਥੇ ਮੈਨੂੰ ਇੱਕ ਗੁਰਮੁਖ ਨੇ ਦੱਸਿਆ ਸੀ ਵੀ ਜਿਹੜੀਆਂ ਕਬਰਾਂ ਹੁੰਦੀਆਂ, ਜਿਹੜੇ ਲੋਕ ਘਰਾਂ 'ਚ ਬਣਾ ਕੇ ਬੈਠੇ, ਉਹ ਕਦੇ ਉਸ ਬੰਦੇ ਨੂੰ ਤਾਂਹ ਨਹੀਂ ਜਾਣ ਦਿੰਦੇ, ਤਰੱਕੀ ਨਹੀਂ ਹੋਣ ਦਿੰਦੇ। ਤੇ ਖਾਲਸਾ ਜੀ ਇਹ ਭਾਈ ਸਾਹਿਬ ਦੱਸਦੇ ਆ, ਬਾਪੂ ਜੀ ਦੱਸਦੇ ਵੀ ਮੈਂ ਬਿਜਲੀ ਮਹਿਕਮੇ ਵਿੱਚ ਸਾਂ, ਸਰਕਾਰੀ ਨੌਕਰੀ ਸੀ, ਪਰ ਆਪਣਾ ਘਰ ਨਹੀਂ ਮੈਂ ਬਣਾ ਸਕਿਆ, ਮੇਰੇ ਕੋਲ ਪੈਸਾ ਨਹੀਂ ਟਿਕਿਆ, ਆਪਣੇ ਬੱਚਿਆਂ ਨੂੰ ਕੋਈ ਚੰਗੀ ਪੜ੍ਹਾਈ, ਚੰਗੀ ਸਿੱਖਿਆ ਨਹੀਂ ਦੇ ਸਕਿਆ, ਆਪਣੇ ਬੱਚਿਆਂ ਨੂੰ ਕੋਈ ਚੰਗੇ ਅਹੁਦਿਆਂ 'ਤੇ ਨਹੀਂ ਬਿਠਾ ਸਕਿਆ, ਤੇ ਘਰ ਵਿੱਚ ਦੁੱਖ ਤਕਲੀਫ ਬਿਮਾਰੀ ਇਹੋ ਕੁਝ, ਕਦੇ ਠੱਗੀ ਠੌਰੀ ਨਹੀਂ ਕੀਤੀ, ਪਰ ਫਿਰ ਵੀ ਘਰ ਵਿੱਚ ਦੁੱਖ ਸੀ। ਕਿਉਂਕਿ ਜਿਹੜੇ ਠੱਗੀਆਂ ਠੌਰੀਆਂ ਕਰਦੇ ਖਾਲਸਾ ਜੀ, ਉਹਨਾਂ ਦੇ ਘਰਾਂ 'ਚ ਦੁੱਖ ਕਲੇਸ਼ ਰਹਿੰਦਾ ਮਾਇਆ ਆਉਣ ਕਰਕੇ। ਤੇ ਪਰ ਜਿਹੜੇ ਖਾਲਸਾ ਜੀ ਐਵੇਂ ਕਿਸੇ ਨਾਲ ਠੱਗੀ ਠੋਰੀ ਵੀ ਨਹੀਂ ਕਰਦੇ, ਉਹਨਾਂ ਘਰਾਂ ਵਿੱਚ ਵੀ ਜੇ ਦੁੱਖ ਹੋਵੇ ਤੇ ਫਿਰ ਕੋਈ ਨਾ ਕੋਈ ਕਾਰਨ ਹੁੰਦਾ।
ਕਹਿੰਦੇ ਫਿਰ ਕੀ ਹੋਇਆ ਵੀ ਚਲੋ ਮਹਾਰਾਜ ਦੀ ਕਿਰਪਾ ਸਦਕਾ ਜਿਹੜੀ ਉਹ ਨੂੰਹ ਸੀ ਉਹ ਸ਼ਹੀਦਾਂ ਨੂੰ ਮੰਨਣ ਵਾਲੀ ਸੀ, ਸਾਨੂੰ ਟੋਕਦੀ ਰਹੀ, ਰੋਕਦੀ ਰਹੀ। ਅਸੀਂ ਸਗੋਂ ਉਹਦੇ ਨਾਲ ਲੜਨਾ ਵੀ ਸਾਡੇ ਵੱਡੇ ਵਡੇਰੇ ਪੂਜਦੇ ਆ, ਵੀ ਤੂੰ ਕੌਣ ਹੁੰਨੀ ਆ ਵੀ ਸਾਡੇ ਘਰੇ ਆ ਕੇ ਇਹ ਚੀਜ਼ ਬਦਲਾਉਣ ਲੱਗੀ ਆ। ਇੱਦਾਂ ਕਰਦਿਆਂ ਕਰਦਿਆਂ ਸਤਿਗੁਰਾਂ ਨੇ ਦਇਆ ਕੀਤੀ ਤੇ ਉਹਦੇ ਘਰ ਪੁੱਤਰ ਹੁੰਦਾ, ਸਾਡਾ ਪੋਤਰਾ ਆਉਂਦਾ। ਤੇ ਬਜ਼ੁਰਗ ਬਾਪੂ ਕਹਿੰਦੇ ਵੀ ਹੁਣ ਤਾਂ ਮੇਰੀ ਬਹੁਤ ਉਮਰ ਹੈ ਤੇ ਮੇਰਾ ਜਿਹੜਾ ਪੋਤਰਾ ਹੈ ਹੌਲੀ ਹੌਲੀ ਵੱਡਾ ਹੋਇਆ ਤੇ ਉਹਦੀ ਮਾਂ ਨੇ ਨਾ ਉਹਨੂੰ ਗੁਰੂ ਘਰ ਛੋਟਿਆਂ ਹੀ ਜਿੱਦਾਂ ਹੋਊਗੀ 8-9 ਸਾਲ ਦਾ ਹੋਇਆ, 10 ਸਾਲ ਦਾ, ਤੇ ਉਹਨੂੰ ਗੁਰੂ ਘਰੇ ਭੇਜਣਾ ਸ਼ੁਰੂ ਕਰ ਦਿੱਤਾ। ਉਹਨੇ ਬਾਣੀ ਦੀ ਸੰਥਿਆ ਲਈ, ਸਤਿਗੁਰਾਂ ਦੀ ਬਾਣੀ ਦੀ ਸੰਥਿਆ ਲਈ। ਕਹਿੰਦਾ ਵੀ ਉਹਨੇ ਆ ਕੇ ਨਾ ਘਰੇ ਮੇਰੀ ਗੋਦੀ 'ਚ ਬਹਿ ਕੇ ਤੇ ਜਿਹੜੀ ਸੰਥਿਆ ਕੀਤੀ ਹੋਣੀ ਉਹਨੇ ਹੌਲੀ ਹੌਲੀ ਸੁਣਾਉਣੀ, ਉਹ ਬਾਣੀ ਕੰਠ ਕਰਨ ਲੱਗ ਪਿਆ ਸੀ ਛੋਟਾ ਹੁੰਦਾ ਹੀ। ਉਹਨੇ ਮੈਨੂੰ ਕਹਿਣਾ ਵੀ ਦਾਦਾ ਜੀ ਵੀ ਆਪਾਂ ਮੂਲ ਮੰਤਰ ਜਪੀਏ। ਕਹਿੰਦਾ ਮੈਂ ਉਹਦੇ ਨਾਲ ਹੌਲੀ ਹੌਲੀ ਸ਼ੁਰੂ ਹੋ ਗਿਆ ਜਪਣਾ ਤੇ ਮੇਰੇ ਮਨ ਵਿੱਚ ਨਾ ਠੰਡਕ ਆਉਣ ਲੱਗ ਪਈ। ਜਿੱਦਾਂ ਖਾਲਸਾ ਜੀ ਸਤਿਗੁਰਾਂ ਨੇ ਕਲਾ ਵਰਤਾਉਣੀ ਹੁੰਦੀ ਆ, ਉੱਦਾਂ ਤੇ ਆਪਾਂ ਸਾਰੇ ਨਾਮ ਜਪਦੇ ਹਾਂ, ਕਿਤੇ ਠੰਡ ਪੈਂਦੀ, ਕਿਉਂਕਿ ਭਰੋਸਾ ਨਹੀਂ ਹੈ ਨਾ, ਪ੍ਰੇਮ ਨਹੀਂ ਹੈ ਮਹਾਰਾਜ ਨਾਲ। ਮਹਾਰਾਜ ਨਾਲ ਪ੍ਰੇਮ ਹੋਊਗਾ ਤੇ ਠੰਡ ਪਊਗੀ। ਆਪਣਾ ਪੋਤਰਾ ਪੋਤਰੀ ਦਾਦਾ ਦਾਦੀ ਹਿੱਕ ਨਾਲ ਲਾਵੇ ਤੇ ਠੰਡ ਪੈ ਜਾਂਦੀ ਹੈ, ਕਿਸੇ ਦੇ ਪੁੱਤ ਪੋਤਰੇ ਨਾਲ ਨਹੀਂ ਪੈਂਦੀ ਖਾਲਸਾ ਜੀ। ਇਹਦਾ ਮਤਲਬ ਇਹ ਹੁੰਦਾ ਕਿ ਉਹਦੇ ਨਾਲ ਸਾਡਾ ਪ੍ਰੇਮ ਹੈ। ਜਦੋਂ ਸਾਡਾ ਗੁਰੂ ਨਾਲ ਪ੍ਰੇਮ ਪੈਂਦਾ ਫਿਰ ਗੁਰੂ ਕਾ ਸ਼ਬਦ ਜਿਹੜਾ ਹੈ ਹਿਰਦੇ ਵਿੱਚ ਠੰਡਕ ਪਾਉਂਦਾ, ਸਤਿਗੁਰੂ ਦੀ ਮਿਹਰ ਵਰਤਦੀ ਆ, ਸ਼ਾਂਤੀ ਆ ਜਾਂਦੀ ਹੈ ਖਾਲਸਾ ਜੀ ਚਿੱਤ ਨੂੰ। ਉਹ ਕਰਦਿਆਂ ਕਰਦਿਆਂ ਬਾਪੂ ਜੀ ਦੱਸਦੇ ਕਿ ਜਿਹੜੀ ਸਾਡੀ ਨੂੰਹ ਸੀ ਉਹ ਸ਼ਹੀਦਾਂ ਸਾਹਿਬ ਜਾਂਦੀ ਹੁੰਦੀ ਸੀ, ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦੀ ਸੀ। ਉਹਨੇ ਆਪਣੇ ਘਰੇ ਫੋਟੋ ਵੀ ਸ਼ਹੀਦਾਂ ਦੀ ਲਾਈ ਹੋਈ, ਸ਼ਹੀਦਾਂ ਦੀਆਂ ਫੋਟੋਆਂ ਲਾਈਆਂ ਸੀ, ਭਾਈ ਮਣੀ ਸਿੰਘ ਸਾਹਿਬ, ਭਾਈ ਤਾਰੂ ਸਿੰਘ ਸਾਹਿਬ, ਇੱਦਾਂ ਉਹਨਾਂ ਦੀਆਂ ਫੋਟੋਆਂ ਕਹਿੰਦਾ ਸਾਡੇ ਘਰ ਵਿੱਚ ਲੱਗੀਆਂ। ਮਹਾਰਾਜ ਦੀ ਦਇਆ ਵਰਤੀ, ਸਤਿਗੁਰਾਂ ਦੀ ਕਿਰਪਾ ਹੋਈ ਤੇ ਮੇਰੇ ਮਨ ਵਿੱਚ ਵੀ ਇਹ ਖਿਆਲ ਆਇਆ ਵੀ ਕਿਉਂ ਨਾ ਮੈਂ ਵੀ ਇੱਕ ਵਾਰ ਇਹਨਾਂ ਨਾਲ ਜਾਵਾਂ। ਕਹਿੰਦਾ ਮੈਂ ਆਪਣੀ ਨੂੰਹ ਨਾਲ ਸ਼ਹੀਦਾਂ ਸਾਹਿਬ ਗਿਆ ਪਹਿਲੀ ਵਾਰ, ਕਦੇ ਨਹੀਂ ਗਿਆ। ਕਹਿੰਦਾ ਵੀ ਆਪਣੀ ਜ਼ਿੰਦਗੀ ਵਿੱਚ ਮੈਂ ਨਹੀਂ ਕਦੇ ਗੁਰੂ ਘਰ ਗਿਆ, ਕਿਤੇ ਕਿਤੇ ਗਿਆ ਹੋਵਾਂਗਾ ਮੈਨੂੰ ਚੇਤਾ ਨਹੀਂ, ਪਰ ਮੈਂ ਜ਼ਿਆਦਾ ਨਹੀਂ ਗਿਆ। ਕਹਿੰਦਾ ਮੈਂ ਪਹਿਲੀ ਵਾਰ ਸ਼ਹੀਦਾਂ ਸਾਹਿਬ ਗਿਆ ਤੇ ਸ਼ਹੀਦਾਂ ਸਾਹਿਬ ਤੋਂ ਬਾਹਰ ਨਿਕਲਿਆ, ਬਾਹਰ ਨਿਕਲਦਿਆਂ ਸਾਰ ਕਹਿੰਦਾ ਮੈਂ ਬਿਮਾਰ ਹੋ ਗਿਆ ਬਹੁਤ ਜ਼ਿਆਦਾ, ਉਲਟੀਆਂ ਆਉਣ, ਅੱਖਾਂ ਪੁੱਠੀਆਂ ਹੋਣ ਤੱਕ ਚਲ ਗਈਆਂ। ਮੇਰੇ ਪਰਿਵਾਰ ਨੇ ਮੈਨੂੰ ਹੌਸਪੀਟਲ ਦਾਖਲ ਕਰਾਇਆ, ਥੋੜ੍ਹੇ ਚਿਰ ਬਾਅਦ ਮੈਂ ਠੀਕ ਹੋਇਆ। ਕਹਿੰਦਾ ਮੈਂ ਘਰ ਆਇਆ ਤੇ ਜਿਹੜਾ ਘਰੇ ਉਹ ਕਬਰ 'ਤੇ ਚਿਰਾਗ ਕਰਦਾ ਸਾਂ ਉਹ ਮੈਂ ਹੀ ਕਰਦਾ ਸਾਂ। ਕਹਿੰਦਾ ਜਦੋਂ ਘਰ ਆਇਆ ਤੇ ਘਰੇ ਆ ਕੇ ਮੈਂ ਫੇਰ ਢਿੱਲਾ ਹੋ ਗਿਆ, ਮੈਨੂੰ ਫੇਰ ਲੈ ਕੇ ਗਏ, ਫੇਰ ਮੈਂ ਘਰ ਮੈਨੂੰ ਵਾਪਸ ਲੈ ਆਏ ਸ਼ਾਮਾਂ ਨੂੰ। ਕਹਿੰਦੇ ਫਿਰ ਉਸ ਤੋਂ ਬਾਅਦ ਅਗਲੇ ਦਿਨ ਵੀ ਐਵੇਂ ਹੋਇਆ। ਕਹਿੰਦਾ ਤੀਜੇ ਕੁ ਦਿਨ ਮੈਨੂੰ ਰਾਤ ਨੂੰ ਨਾ ਮੈਂ ਕੁਝ 10 ਕੁ ਵਜੇ ਦਾ ਟਾਈਮ ਹੋਣਾ, ਪਰਿਵਾਰ ਸਾਰਾ ਸੌਂ ਗਿਆ ਤੇ ਮੈਂ ਵੀ ਸੌਣ ਦੀ ਤਿਆਰੀ ਵਿੱਚ ਹੀ ਸਾਂ। ਕਹਿੰਦਾ ਮੰਜੇ ਤੋਂ ਉੱਠਿਆ ਤੇ ਸਾਹਮਣੇ ਨਾ ਇੱਕ ਕਾਲਾ ਪਰਛਾਵਾਂ ਖਲੋਤਾ, ਲਾਈਟ ਜਗਦੀ ਸੀ ਕਮਰੇ ਦੀ, ਸਾਹਮਣੇ ਅੱਖਾਂ ਨਾਲ ਤੱਕਿਆ, ਮੇਰਾ ਜਿੱਦਾਂ ਕਲੇਜਾ ਹਿਰਦੇ ਵਿੱਚੋਂ ਹਿੱਕ ਵਿੱਚੋਂ ਬਾਹਰ ਆ ਜਾਂਦਾ, ਇੰਨਾ ਮੇਰਾ ਡਰ ਜਿਹੜਾ ਕਹਿੰਦਾ ਮੈਨੂੰ ਲੱਗਾ ਤੇ ਮੇਰਾ ਜਿਹੜਾ ਪਿਸ਼ਾਬ ਸੀ ਉਹ ਵਿੱਚੇ ਹੀ ਨਿਕਲ ਗਿਆ ਉਹਨੂੰ ਵੇਖ ਕੇ।
ਕਹਿੰਦਾ ਵੀ ਜਦੋਂ ਮੈਂ ਚੰਗੀ ਤਰ੍ਹਾਂ ਵੇਖ ਲਿਆ ਤਾਂ ਖਲੋਤਾ ਰਿਹਾ, ਉਹ ਕਿਤੇ ਨਹੀਂ ਗਿਆ ਤੇ ਮੇਰੇ ਨਾਲ ਖਲੋਤਾ ਰਿਹਾ। ਮੇਰੇ ਵੱਲ ਨੂੰ ਕਹਿੰਦਾ ਵਧਿਆ, ਵੱਧ ਕੇ ਕਹਿੰਦਾ ਬਾਅਦ ਚੋਂ ਖਤਮ ਹੋ ਗਿਆ, ਅਲੋਪ ਹੋ ਗਿਆ। ਕਹਿੰਦਾ ਮੈਨੂੰ ਨੀਂਦ ਨਾ ਉਸ ਦਿਨ ਰਾਤ ਆਈ। ਕਹਿੰਦਾ ਮੈਂ ਮਨੇਰੇ ਸੁੱਤਾ, ਥੋੜ੍ਹਾ ਜਿਹਾ ਜਿਹੜਾ ਸੁੱਤਾ। ਕਹਿੰਦਾ ਅਗਲੇ ਦਿਨ ਮੈਂ ਆਪਣੀ ਨੂੰਹ ਨਾਲ ਗੱਲ ਕੀਤੀ ਵੀ ਪੁੱਤ, ਵੀ ਰਾਤੀ ਮੇਰੇ ਨਾਲ ਆਹ ਕੁਛ ਹੋਇਆ। ਤੇ ਕਹਿੰਦੇ ਵੀ ਉਹ ਮੇਰੀ ਜਿਹੜੀ ਨੂੰਹ ਸੀ ਉਹ ਜਪ ਤਪ ਵਾਲੀ ਸੀ, ਜਪ ਤਪ ਕਰਦੀ ਸੀ, ਉਹ ਅਭਿਆਸ ਕਰਦੀ ਰਹਿੰਦੀ ਸੀ ਪਾਠ ਦਾ। ਕਹਿੰਦੇ ਵੀ ਉਹਨੇ ਮੈਨੂੰ ਦੱਸਿਆ ਵੀ ਪਿਤਾ ਜੀ, ਤੁਸੀਂ ਕੱਲ੍ਹ ਸ਼ਹੀਦਾਂ ਦੇ ਦਰ ਤੇ ਗਏ ਹੋ ਤੇ ਮੈਂ ਤੁਹਾਨੂੰ ਪਹਿਲਾਂ ਹੀ ਸਮਝਾਇਆ ਸੀ ਵੀ ਜਿਹੜੀ ਤੁਸੀਂ ਪੂਜਾ ਕਰਦੇ ਹੋ, ਜਿੱਦਣ ਤੁਸੀਂ ਐਣੂ ਊਣੂ ਹੋਏ ਇਹਨੇ ਤੁਹਾਨੂੰ ਫੜ ਲੈਣਾ, ਇਹ ਉਹੀ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ। ਕਹਿੰਦਾ ਉਹੀ ਗੱਲ ਹੋਈ, ਉਸ ਰਾਤ ਮੈਨੂੰ ਸੁਪਨਾ ਆ ਗਿਆ। ਸੁਪਨੇ ਵਿੱਚ ਉਹੀ ਪਰਛਾਵਾਂ ਮੈਨੂੰ ਕਹਿੰਦਾ ਵੀ ਤੇਰੀ ਹਿੰਮਤ ਕਿੱਦਾਂ ਪਈ ਆ ਵੀ ਮੇਰੀ ਸੇਵਾ ਛੱਡ ਕੇ ਤੂੰ ਕਿਤੇ ਹੋਰ ਜਾਵੇਂ, ਤੂੰ ਉੱਥੇ ਕੀ ਕਰਨ ਗਿਆ ਸੀ, ਤੈਨੂੰ ਕਿਹਨੇ ਕਿਹਾ ਸੀ ਉੱਥੇ ਜਾਣ ਨੂੰ? ਪੂਰੇ ਕਹਿੰਦਾ ਗੱਲਬਾਤ ਹੋਈ ਉਹਦੇ ਨਾਲ, ਉਸ ਪਰਛਾਵੇਂ ਨਾਲ। ਤੇ ਮੈਂ ਰਾਤ ਕਹਿੰਦਾ ਡਰਿਆ, ਮੇਰੀ ਆ ਕੇ ਮੇਰੀ ਨੂੰਹ ਨੇ, ਮੇਰੀ ਘਰ ਵਾਲੀ ਨੇ ਆ ਕੇ ਜਦੋਂ ਵੇਖਿਆ ਵੀ ਮੈਂ ਵੰਨ ਸੁਵੰਨੀਆਂ ਜਿਹੀਆਂ ਆਵਾਜ਼ਾਂ ਕੱਢਦਾ ਸਾਂ, ਮੈਨੂੰ ਉਠਾਇਆ ਤੇ ਮੈਂ ਉੱਠਿਆ ਤੇ ਮੈਂ ਉੱਠ ਕੇ ਸਾਰੀ ਉਹਨਾਂ ਨੂੰ ਵਾਰਤਾ ਦੱਸੀ ਵੀ ਆਹ ਕੁਛ ਹੋਇਆ। ਉਸ ਤੋਂ ਬਾਅਦ ਮਹਾਰਾਜ ਦੀ ਐਸੀ ਕਿਰਪਾ ਸਤਿਗੁਰਾਂ ਦੀ ਵਰਤੀ, ਜਿੱਦਾਂ ਮਹਾਰਾਜ ਨੇ ਮੋੜਨਾ ਹੁੰਦਾ। ਕਹਿੰਦਾ ਵੀ ਮੇਰੀ ਨੂੰਹ ਕਹਿੰਦੀ ਵੀ ਬਾਪੂ ਜੀ, ਜੋ ਮਰਜ਼ੀ ਹੋ ਜਾਵੇ ਆਪਾਂ ਚੁਪਹਿਰੇ ਕੱਟਿਆ ਕਰੀਏ ਰੋਜ਼, ਮੈਂ ਬਾਣੀ ਪੜ੍ਹਿਆ ਕਰੂੰਗੀ, ਤੁਸੀਂ ਮੇਰੇ ਮਗਰ ਬਹਿ ਜਾਣਾ ਬਸ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਦਇਆ ਹੋਈ। ਹੁਣ ਮੇਰਾ ਪੋਤਰਾ ਤੇ ਮੇਰੀ ਨੂੰਹ ਦੋਵਾਂ ਦੀ ਬਾਣੀਆਂ ਦੀ ਸੰਥਿਆ ਸੀ। ਅਸੀਂ ਕੀ ਕਰਨਾ, ਸ਼ਾਮਾਂ ਨੂੰ ਬਹਿਣਾ, ਸਕੂਲੋਂ ਆ ਜਾਣਾ ਮੇਰੇ ਪੋਤਰੇ ਨੇ, ਫਿਰ ਸ਼ਾਮਾਂ ਨੂੰ ਬੈਠਣਾ ਅਸੀਂ 4 ਤੋਂ 6 ਆ ਕੇ ਬੈਠਣਾ। ਉਸ ਵੇਲੇ ਪਹਿਲਾਂ ਅਸੀਂ 15-20 ਮਿੰਟ ਜਾਪ ਕਰਨਾ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ। ਕਹਿੰਦਾ ਫਿਰ ਉਸ ਤੋਂ ਬਾਅਦ ਉਹਨੇ ਜਪਜੀ ਸਾਹਿਬ ਦਾ ਪਾਠ ਪੜ੍ਹਨਾ, ਇੱਕ ਪੰਕਤੀ ਮੇਰੀ ਨੂੰਹ ਨੇ ਪੜ੍ਹਨੀ, ਇੱਕ ਪੰਕਤੀ ਮੇਰੇ ਪੋਤਰੇ ਨੇ ਪੜ੍ਹਨੀ। ਸਤਿਗੁਰਾਂ ਦੀ ਕਿਰਪਾ ਨਾਲ, ਮਿਹਰ ਨਾਲ ਅਸੀਂ ਸੁਣਦੇ ਰਹਿਣਾ। ਕਹਿੰਦੇ 2 ਕੁ ਦਿਨ ਹੋਏ ਸੀ ਸਾਨੂੰ ਜਾਪ ਕਰਦੇ ਨੂੰ, ਦੂਜੇ ਦਿਨ ਕਹਿੰਦਾ ਮੈਨੂੰ ਦੌਰਾ ਪੈ ਗਿਆ, ਮੈਨੂੰ ਦੰਦਲ ਪੈ ਗਈ, ਦੰਦ ਜੁੜ ਗਏ ਮਗਰ ਬੈਠੇ ਨੂੰ। ਤੇ ਮੇਰੀ ਜਿਹੜੀ ਘਰ ਵਾਲੀ ਸੀ ਉਹ ਰੌਲਾ ਪਾਵੇ ਤੇ ਮੇਰੀ ਨੂੰਹ ਬਾਣੀ ਪੜ੍ਹੀ ਗਈ, ਉਹਨੇ ਛੱਡੀ ਨਹੀਂ, ਉਹਨੇ ਮੇਰੇ ਵੱਲ ਨੂੰ ਜਿਹੜਾ ਮੁੱਖ ਕਰ ਲਿਆ ਤੇ ਮੇਰੇ ਮੱਥੇ ਉੱਤੇ, ਸਿਰ ਉੱਤੇ ਹੱਥ ਰੱਖ ਕੇ ਨਾ ਤੇ ਬਾਣੀ ਦੀਆਂ ਪੰਕਤੀਆਂ ਹੋਰ ਜ਼ੋਰ ਦੀ ਕਰ ਲਈਆਂ। ਕੁਝ 5 ਕੁ ਸੈਕਿੰਡ, 10 ਸੈਕਿੰਡ, 20 ਸੈਕਿੰਡ ਹੋ ਗਏ ਹੋਣਗੇ ਕਿ ਮੈਨੂੰ ਉਹ ਜਿਹੜੀ ਮੇਰੀ ਦੰਦਲ ਸੀ ਆਪਣੇ ਆਪ ਖੁੱਲ੍ਹ ਗਈ, ਮੈਂ ਠੀਕ ਹੋ ਗਿਆ, ਮੈਂ ਬਹਿ ਗਿਆ। ਉਹਨੇ ਮੇਰੀ ਨੂੰਹ ਨੇ ਪਾਠ ਨਹੀਂ ਛੱਡਿਆ, ਬਾਣੀ ਪੜ੍ਹਦੀ ਰਹੀ, ਨਾ ਮੇਰੇ ਪੋਤਰੇ ਨੇ ਬੰਦ ਕੀਤਾ। ਬੇਸ਼ੱਕ ਮੈਨੂੰ ਕੁਛ ਹੋਇਆ, ਉਹ ਡਰਾਉਣਾ ਚਾਹੁੰਦਾ ਸੀ ਵੀ ਇਹ ਹਟ ਜਾਣ। ਕਹਿੰਦਾ ਇੱਦਾਂ ਕਈ ਗੱਲਾਂ ਨੇ ਖਾਲਸਾ ਜੀ ਇੱਦਾਂ ਦੀਆਂ, ਮੈਂ ਹੁਣ ਸਾਰੀਆਂ ਕੀ ਖੋਲ੍ਹਣੀਆਂ, ਕਈ ਗੱਲਾਂ ਇਹੋ ਜਿਹੀਆਂ ਜਿਹੜੀਆਂ ਉਹਨਾਂ ਨੂੰ ਇੱਕ ਹਫ਼ਤਾ ਉਹਨਾਂ ਨੇ ਜਦੋਂ ਜਾਪ ਅਭਿਆਸ ਕੀਤਾ ਤੇ ਇੱਕ ਹਫ਼ਤਾ ਲਗਾਤਾਰ ਹੁੰਦੀਆਂ ਰਹੀਆਂ। ਇੱਕ ਦਿਨ ਹੱਥ ਆਕੜ ਗਿਆ ਤੇ ਇੱਦਾਂ ਇੱਕ ਦਿਨ ਪੂਰਾ ਲੱਕ ਆਕੜ ਗਿਆ ਵੀ ਜਿੱਦਾਂ ਕਿਸੇ ਨੇ ਫੜ ਲਿਆ, ਉੱਠਿਆ ਨਾ ਜਾਵੇ।
ਪਰ ਉਹ ਬਾਣੀ ਨਹੀਂ ਉਹਨਾਂ ਨੇ ਛੱਡੀ ਤੇ ਹੌਲੀ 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 ਸਤਿਗੁਰਾਂ ਦੀ ਕਿਰਪਾ ਹੁੰਦੀ ਗਈ। ਹਫ਼ਤਾ, 2 ਹਫ਼ਤੇ, 3 ਹਫ਼ਤੇ ਵੀ ਉਸ ਤੋਂ ਬਾਅਦ ਉਹਨੇ ਤੰਗ ਕਰਨਾ ਬੰਦ ਕਰ ਦਿੱਤਾ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਹਾਂ, ਸਤਿਗੁਰਾਂ ਦੀ ਮਿਹਰਾਂ ਵਰਤਣ ਲੱਗ ਪਈਆਂ। ਕਹਿੰਦਾ ਵੀ ਜਿਹੜੇ ਕੰਮਕਾਜ ਸਾਡੇ ਹੁੰਦੇ ਨਹੀਂ ਸੀ, ਏਡੀ ਗੁਰੂ ਸਾਹਿਬ ਦੀ ਕਿਰਪਾ ਸੀ ਵੀ ਸਾਰੇ ਪਰਿਵਾਰ ਨੇ ਫਿਰ ਨਹੁੰ ਨੂੰ ਕਦੇ ਕੋਈ ਗੱਲ ਨਹੀਂ ਆਖੀ ਵੀ ਅਸੀਂ ਤਾਂ ਸ਼ੁਰੂ ਤੋਂ ਇਹਨੂੰ ਮੰਨਦੇ ਹਾਂ ਵੀ ਤੂੰ ਕਿਉਂ ਢਾਇਆ, ਜਿੱਦਾਂ ਸਤਿਗੁਰਾਂ ਨੇ ਆਪਣੇ ਚਰਨਾਂ ਨਾਲ ਜੋੜਨਾ ਹੁੰਦਾ। ਕਹਿੰਦਾ ਫਿਰ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਸੀ, ਮੇਰਾ ਮਨ ਬਣ ਗਿਆ ਕਿ ਮੈਂ ਅੰਮ੍ਰਿਤ ਛਕਾਂ। ਕਹਿੰਦਾ ਅਸੀਂ ਅੰਮ੍ਰਿਤ ਛਕਿਆ, ਮੈਂ, ਮੇਰੀ ਘਰਵਾਲੀ ਨੇ, ਮੇਰੇ ਪੁੱਤਰ ਨੇ, ਮੇਰੀ ਨੂੰਹ ਨੇ, ਮੇਰੇ ਪੋਤਰੇ ਨੇ, ਅਸੀਂ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ। ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਘਰ 'ਚ ਪਹਿਰਾ ਕੱਟਣ ਜਾਂਦੇ ਹਾਂ, ਘਰ ਵਿੱਚੋਂ 2 ਜੀ 1 ਜੀ ਜਦੋਂ ਵੀ ਚਿੱਤ ਹੁੰਦਾ ਜਾਂਦੇ ਹਾਂ। ਤੇ ਕਹਿੰਦਾ ਫਿਰ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਘਰ ਵਿੱਚੋਂ ਆਪਣੀ ਕਬਰ ਢਾਈ, ਜਿਹੜੀ ਘਰ ਬਣੀ ਹੋਈ ਸੀ ਪੁਰਾਣਿਆਂ ਸਮਿਆਂ ਤੋਂ ਬਣੀ ਆਈ ਸੀ। ਜਿਸ ਦਿਨ ਤੋਂ ਕਹਿੰਦਾ ਉਹ ਕਬਰ ਢਾਈ, ਤੇ ਬਾਪੂ ਜੀ ਦੱਸਦੇ ਆ ਕਿ ਇੱਕ ਦਿਨ ਫਿਰ ਮੈਂ ਸ਼ਹੀਦਾਂ ਸਾਹਿਬ ਗਿਆ ਤੇ ਮੈਂ ਉੱਥੋਂ ਨਾ ਮੈਨੂੰ ਪਤਾ ਲੱਗਾ ਟਾਹਲਾ ਸਾਹਿਬ ਦਾ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ ਦਾ। ਕਹਿੰਦਾ ਮੈਂ ਟਾਹਲਾ ਸਾਹਿਬ ਤੋਂ ਵੀ ਜਲ ਲਿਆਇਆ ਤੇ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ ਦੇ ਸਰੋਵਰ ਚੋਂ ਵੀ ਜਲ ਲਿਆਇਆ। ਕਹਿੰਦਾ ਉਹ ਜਲ ਲਿਆ ਕੇ ਨਾ ਤੇ ਮੈਂ ਸੋਚਿਆ ਵੀ ਮੈਂ ਇੱਥੇ ਘਰ ਵਿੱਚ ਛਿੱਟਾ ਦਿਆ ਕਰਾਂ। ਕਹਿੰਦਾ ਮੈਂ ਰਾਤ ਨੂੰ ਰਹਿਰਾਸ ਜਦੋਂ ਸ਼ਾਮਾਂ ਨੂੰ ਕਰਨੀ, ਫਿਰ ਮੈਂ ਉਸ ਤੋਂ ਬਾਅਦ ਜਲ ਦਾ ਘਰ ਵਿੱਚ ਛਿੱਟਾ ਦੇਣਾ। ਤੇ ਕਹਿੰਦਾ ਜਦੋਂ ਮੈਂ ਛਿੱਟਾ ਦਿੰਦਾ ਦਿੰਦਾ ਜਿੱਥੇ ਕਬਰ ਬਣੀ ਹੁੰਦੀ ਸੀ ਨਾ ਬਾਹਰ, ਜਿੱਥੇ ਬੂਹੇ ਦੇ ਲਾਗੇ, ਜਦੋਂ ਮੈਂ ਉੱਥੇ ਛਿੱਟਾ ਦਿੱਤਾ ਤੇ ਕਹਿੰਦਾ ਉੱਥੋਂ ਇੱਕ ਧੂੰਆਂ ਬੜੀ ਜ਼ੋਰ ਨਾਲ ਨਿਕਲਿਆ, ਜਿੱਦਾਂ ਕੋਈ ਚੀਜ਼ ਫਟੀ ਹੁੰਦੀ ਨਾ, ਪਟਾਕਾ ਪਿਆ, ਤੇ ਉਹ ਜ਼ੋਰ ਦੀ ਨਿਕਲ ਕੇ ਤੇ ਧੂੰਆਂ ਜਿਹੜਾ ਘਰੋਂ ਬਾਹਰ ਨਿਕਲ ਗਿਆ। ਐਸੀ ਸਤਿਗੁਰਾਂ ਦੀ ਕਿਰਪਾ ਸੀ। ਉਸ ਦਿਨ ਤੋਂ ਬਾਅਦ ਅੱਜ ਹੋਰ ਕੱਲ੍ਹ ਨੂੰ ਹੋਰ ਕੰਮਾਂ ਕਾਜਾਂ ਵਿੱਚ ਵੀ ਬਰਕਤਾਂ ਪੈਣ ਲੱਗ ਪਈਆਂ। ਜਿਹੜਾ ਮੇਰਾ ਪੁੱਤ ਕਿਤੇ ਫੈਕਟਰੀ 'ਚ ਕੰਮ ਕਰਦਾ ਸੀ, ਉਹਦਾ ਵੀ ਕੰਮ ਕਾਜ ਠੀਕ ਹੋ ਗਿਆ। ਕਹਿੰਦਾ ਵੀ ਇਹ ਐਸੀ ਮਹਾਰਾਜ ਦੀ ਕਿਰਪਾ ਹੋਈ, ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਦਇਆ ਕੀਤੀ ਸ਼ਹੀਦਾਂ ਨੇ ਕਿ ਸਾਡਾ ਪ੍ਰੇਮ ਬਾਬਾ ਨੋਹ ਸਿੰਘ ਸਾਹਿਬ ਨਾਲ ਵੀ ਬਣ ਗਿਆ ਸੀ, ਉੱਥੇ ਵੀ ਜਾਣ ਲੱਗ ਪਏ। ਕਹਿੰਦੇ ਮਹਾਰਾਜ ਦੀ ਐਸੀ ਕਿਰਪਾ ਹੋਈ, 4 ਕੁ ਮਹੀਨਿਆਂ ਦੇ ਵਿੱਚ ਵਿੱਚ ਨਾ ਕਈ ਜਗ੍ਹਾ ਮੇਰੇ ਪੈਸੇ ਫਸੇ ਸੀ, ਜਿਹੜੇ ਬੰਦੇ ਕਹਿੰਦੇ ਸੀ ਅਸੀਂ ਨਹੀਂ ਦੇਣੇ, ਜੋ ਕਰਨਾ ਤੂੰ ਕਰ ਲਾ, ਤੇਰੇ ਪੈਸੇ ਨਹੀਂ ਅਸੀਂ ਮੋੜਨੇ। ਕਹਿੰਦਾ ਉਹ ਆਪਣੇ ਆਪ ਸਾਨੂੰ ਪੈਸੇ ਦੇਣ ਲੱਗ ਪਏ। ਜਿੱਥੇ ਫਸੇ ਸੀ, 3-4 ਜਗ੍ਹਾ ਤੇ ਪੈਸੇ ਫਸੇ ਸੀ, ਸਾਰੀਆਂ ਜਗ੍ਹਾ ਤੋਂ ਮਿਲ ਗਏ। ਮਹਾਰਾਜ ਦੀ ਕਿਰਪਾ ਵਰਤ ਗਈ, ਸਤਿਗੁਰ ਨੇ ਮਿਹਰਾਂ ਕਰ ਦਿੱਤੀਆਂ। ਖਾਲਸਾ ਜੀ, ਇਹ ਜਿਹੜੀ ਆਦ ਵਿਆਦ ਉਪਾਦ ਹੁੰਦੀ ਹੈ ਨਾ, ਇਹ ਬੰਦੇ ਨੂੰ ਮਾਰਦੀ ਹੈ, ਬੰਦਾ ਸਮਝਦਾ ਨਹੀਂ ਹੈ। ਇਹਨੂੰ ਬੜਾ ਸਮਝਾਉਂਦੇ ਨੇ ਸਤਿਗੁਰੂ ਵੀ ਸੁਪਨੇ ਵਿੱਚ ਵੀ ਜ਼ਿੰਦਗੀ ਜਾਗਦਿਆਂ ਤੇ ਜਾਣਾ ਹੀ ਨਹੀਂ ਨਾ। ਮਹਾਰਾਜ ਕਹਿੰਦੇ ਸੁਪਨੇ ਵਿੱਚ ਵੀ ਨਹੀਂ ਜਾਣਾ ਇਹੋ ਜਿਹੀ ਜਗ੍ਹਾ ਤੇ, ਇਹਨਾਂ ਕਬਰਾਂ ਦੇ ਮੜੇ ਮਸਾਨ ਨਾ ਜਾਈ। ਮਹਾਰਾਜ ਕਹਿੰਦੇ ਇਹਨਾਂ ਤੇ ਨਹੀਂ ਜਾਣਾ, ਕਿਉਂਕਿ ਇਹ ਤੁਹਾਨੂੰ ਤੰਗ ਕਰਨਗੀਆਂ, ਬਾਅਦ ਵਿੱਚ ਦੁਖੀ ਕਰਨਗੀਆਂ। ਸਤਿਗੁਰੂ ਸਾਨੂੰ ਸਮਝਾਉਂਦੇ ਨੇ, ਪਰ ਖਾਲਸਾ ਜੀ ਅਸੀਂ ਮਹਾਰਾਜੀਆਂ ਦਾ ਬਚਨ ਨਹੀਂ ਮੰਨਦੇ। ਸਤਿਗੁਰੂ ਸਾਡਾ ਭਲਾ ਲੋਚਦੇ ਹਨ, ਅਸੀਂ ਉਹਨਾਂ ਦੇ ਬੱਚੇ ਹਾਂ। ਸੋ ਇਹ ਪਰਿਵਾਰ ਨੇ ਖਾਲਸਾ ਜੀ ਹੱਡ ਬੀਤੀ ਸੁਣਾਉਣਾ ਕੀਤੀ ਹੈ ਕਿ ਸ਼ਹੀਦਾਂ ਦੀ ਕਿਰਪਾ ਹੋਈ। ਖਾਲਸਾ ਜੀ, ਇੱਕ ਉਹਨਾਂ ਸਥਾਨਾਂ ਦੇ ਜਿਹੜਾ ਜਲ ਹੈ ਜ਼ਰੂਰ ਲਿਆਉਣਾ ਚਾਹੀਦਾ ਘਰ ਵਿੱਚ, ਆਪਣੇ ਬੱਚਿਆਂ ਨੂੰ ਛਕਾਓ, ਆਪਣੇ ਘਰ ਵਿੱਚ ਛਿੱਟੇ ਦਿਓ, ਜਿਹੜੀ ਆਦ ਵਿਆਦ ਉਪਾਦ ਹੋਵੇਗੀ ਖਤਮ ਹੋਵੇਗੀ, ਮਹਾਰਾਜ ਕਿਰਪਾ ਕਰਨਗੇ। ਸੋ ਸਤਿਗੁਰੂ ਦਇਆ ਕਰਨ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ, ਭੁੱਲਾਂ ਦਾਸ ਦੀਆਂ ਨੇ।
ਤੇ ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ, ਸਤਿਗੁਰੂ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਕੇ ਗੁਰਸਿੱਖੀ ਜੀਵਨ ਬਖਸ਼ਣ। ਖਾਲਸਾ ਜੀ, ਨਾਮ ਜਪੀਏ, ਨਾਮ ਵਿੱਚ ਸਭੇ ਬਰਕਤਾਂ ਹਨ। ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਆਪਣੇ ਸਤਿਗੁਰਾਂ ਅੱਗੇ ਸਭ ਕੁਝ ਜਿਹੜਾ ਅਰਪਣ ਕਰ ਦਈਏ ਤੇ ਮਹਾਰਾਜ ਨੌ ਨਿਹਾਲ ਕਰਨਗੇ, ਚੜ੍ਹਦੀ ਕਲਾ ਕਰਨਗੇ। ਤੇ ਬਾਕੀ ਖਾਲਸਾ ਜੀ, ਇੱਕ ਛੋਟੀ ਜਿਹੀ ਬੇਨਤੀ ਹੈ, ਜਦੋਂ ਕੋਈ ਬਾਹਰੋਂ ਪੈਸੇ ਪਾਉਣਾ ਚਾਹੁੰਦਾ ਜਾਂ ਵੈਸਟਰਨ 'ਚ ਜਾਂ ਮਨੀਗ੍ਰਾਮ ਜਾਂ ਰੀਆ ਦੇ ਵਿੱਚ, ਤੇ ਖਾਲਸਾ ਜੀ ਉਹ ਦਾਸ ਦੇ ਨਾਂ ਤੇ ਪੈਸੇ ਨਾ ਪਾਓ, ਪਹਿਲਾਂ ਮੈਨੂੰ ਪੁੱਛ ਲਓ, ਕਿਉਂਕਿ ਮੇਰੇ ਨਾਂ ਤੇ ਜਿਹੜੀਆਂ ਜ਼ਿਆਦਾ ਆਉਣ ਕਰਕੇ ਟ੍ਰਾਂਜੈਕਸ਼ਨਾਂ ਮੈਨੂੰ ਇੱਥੇ ਫਿਰ ਦਿੱਕਤ ਹੋਵੇਗੀ, ਕੋਈ ਮੁਸ਼ਕਲ ਆਵੇਗੀ। ਫਿਰ ਉਹਦੇ ਨਾਲੋਂ ਚੰਗਾ ਕਿ ਆਪਾਂ ਸੇਵਾ ਕਰ ਰਹੇ ਹਾਂ, ਸੇਵਾ ਕਰਦੇ ਰਹੀਏ। ਕੋਈ ਕਾਰਵਾਈ ਉਹੋ ਜਿਹੀ ਹੋਈ, ਕੋਈ ਇਨਕੁਆਇਰੀ ਹੋਈ ਉਹੋ ਜਿਹੀ ਹੋਈ ਤੇ ਫਿਰ ਖਾਲਸਾ ਜੀ ਮੁਸ਼ਕਲ ਹੈ ਉਹਦਾ ਜਵਾਬ ਦੇਣਾ, ਕਿਉਂਕਿ ਉਹ ਉਹਨਾਂ ਲੋਕਾਂ ਵਾਸਤੇ ਤਾਂ ਅਸੀਂ ਪਹਿਲਾਂ ਹੀ ਮਾੜੇ ਹਾਂ ਤੇ ਉਹ ਸਾਨੂੰ ਇਹੀ ਕਹਿੰਦੇ ਆ ਕਿ ਭਾਈ ਇਹਨਾਂ ਨੂੰ ਮਾਇਆ ਕਿੱਥੋਂ ਆਉਂਦੀ ਹੈ, ਕੀ ਪਤਾ ਇਹ ਕੋਈ ਪੁੱਠਾ ਧੰਦਾ ਨਾ ਕਰਦੇ ਹੋਣ, ਕੋਈ ਮਾੜੀ ਹਰਕਤ ਨਾ ਕਰਦੇ ਹੋਣ। ਇਹੋ ਜਿਹਾ ਵਹਿਮ ਉਹਨਾਂ ਲੋਕਾਂ ਦੇ ਵਿੱਚ ਪਹਿਲਾਂ ਹੀ ਬੈਠਾ ਸਿੱਖਾਂ ਪ੍ਰਤੀ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਉਹੀ ਰੱਖਣ ਵਾਲੇ ਆ। ਖਾਲਸਾ ਜੀ, ਜ਼ਰੂਰ ਪੁੱਛ ਲਿਆ ਕਰੋ। ਬਾਕੀ ਦਾਸ ਨੇ ਜਿਹੜਾ ਅਕਾਊਂਟ ਬਣਾਇਆ, ਕਰੰਟ ਅਕਾਊਂਟ, ਉਹ ਤੁਹਾਨੂੰ ਸਾਰਿਆਂ ਨੂੰ ਮੈਂ ਅੱਗੇ ਦੱਸਿਆ ਵੀ ਹੈ, ਜਿਹਨੇ ਮਾਇਆ ਭੇਜ ਉਹਨਾਂ ਨੂੰ ਦੇ ਵੀ ਦਿੱਤਾ। ਜਿਨ੍ਹਾਂ ਨੇ ਕੋਈ ਸੇਵਾ ਕਰਨੀ ਹੋਈ ਉਹ ਭਾਈ ਪੁੱਛ ਲੈਣ, ਉਹਦੇ ਵਿੱਚ ਤੁਸੀਂ ਪਾ ਦਿਆ ਕਰੋ। ਬਾਕੀ ਮਹਾਰਾਜ ਜੀ ਕਿਰਪਾ ਕਰਨ, ਸਤਿਗੁਰੂ ਦਇਆ ਕਰਨ। ਇਹ ਕਾਰਜ ਮਹਾਰਾਜ ਜੀਆਂ ਨੇ ਸ਼ੁਰੂ ਕੀਤੇ ਤੇ ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਦੇ ਰਹਿਣ, ਮਿਹਰਾਂ ਕਰਦੇ ਰਹਿਣ ਤੇ ਗੁਰੂ ਗਰੀਬ ਨਵਾਜ ਅੰਤਰਜਾਮੀ ਭਲਾ ਕਰਨ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।